ਕੁੜੇ ਸਿਮਰੋ, ਘਰੇ ਹੀ ਐਂ? ਰਵਾਂ ਰਵੀ ਗੇਟ ਖੋਲ੍ਹ ਕੇ ਵਿਹੜੇ ਵਿੱਚ ਵੜਦੀ ਹੋਈ ਸਿੰਨੋ ਚਾਚੀ ਬੋਲੀ। ਆਜਾ ਚਾਚੀ, ਅੰਦਰ ਲੰਘ ਆ। ਘਰ ਹੀ ਆਂ, ਹੋਰ ਮੈਂ ਕਿੱਥੇ ਜਾਣਾ? ਸੂਟ ਸੀ ਰਹੀ ਆਂ, ਕੱਲ੍ਹ ਨੂੰ ਪੂਰਾ ਕਰਕੇ ਦੇਣਾ। ਨਿਆਣੇ ਸਕੂਲ ਗਏ ਆ ਤੇ ਜਿੰਨਾ ਕੁ ਸੀ ਹੋ ਜਾਵੇ ਉਹੀ ਲਾਹੀਦਾ ਆ। ਆਇਆਂ 'ਤੇ ਨਾ ਫਿਰ ਟਾਈਮ ਨਹੀਂ ਲੱਗਦਾ। ਦਲਾਨ ਵਿੱਚੋਂ ਬੈਠੀ ਸਿਮਰੋ ਨੇ ਆਪਣੀ ਪਤੀਸ ਨੂੰ ਅੰਦਰ ਆਉਣ ਲਈ ਕਿਹਾ। ਕੋਈ ਕੰਮ ਸੀ ਚਾਚੀ? ਆਹੋ ਕੁੜੇ ਧੀਏ, ਕੰਮ ਹੀ ਸੀ। ਆਹ ਮੇਰੀ ਸਲਵਾਰ ਉਧੜ ਗਈ, ਮਾੜੀ ਜਿਹੀ ਸੀਨ ਤਾਂ ਲਾ ਦੇ। ਮੈਂ ਸੂਈ ਨਾਲ ਤੁੱਪੀ ਵੀ ਸੀ, ਅੱਗ ਲੱਗਣੀ ਫੇਰ ਉਧੜ ਗਈ। ਕੋਈ ਨਾ ਚਾਚੀ, ਲਿਆ ਦੇ, ਮੈਂ ਸੀਨ ਲਾ ਦਿੰਨੀ ਆਂ। ਆ ਲੈ ਧੀਏ, ਕਹਿ ਕੇ ਸਿੰਨੋ ਨੇ ਆਪਣੀ ਸਲਵਾਰ ਸਿਮਰੋ ਨੂੰ ਫੜਾ ਦਿੱਤੀ ਅਤੇ ਪੁੱਛਣ ਲੱਗੀ, ਧਰਮ ਸਿਉਂ ਦੀ ਚਿੱਠੀ ਪੱਤਰ ਆਇਆ ਕੋਈ ਕਿ ਨਹੀਂ? ਆਈ ਸੀ ਚਾਚੀ, ਕੱਲ੍ਹ ਵਧਾਈਆਂ, ਪੁੱਤ ਤੇਰਾ ਹੌਲਦਾਰ ਬਣ ਗਿਆ। ਸਿਮਰੋ ਨੇ ਗਰਵ ਨਾਲ ਅੱਖਾਂ ਮਟਕਾਉਂਦੀ ਹੋਈ ਨੇ ਸਿੰਨੋ ਨੂੰ ਦੱਸਿਆ। ਲੈ ਕੁੜੇ, ਫਿਰ ਤਾਂ ਸਵਾ ਵਧਾਈਆਂ ਭਾਈ, ਹੌਲਦਾਰਨੀ ਬਣ ਗਈ ਤੂੰ। ਅੱਜ ਤੋਂ ਮੈਂ ਤਾਂ ਤੈਨੂੰ ਸਿਮਰੋ ਨਹੀਂ, ਹੌਲਦਾਰਨੀ ਕਹਿ ਕੇ ਹੀ ਬੁਲਾਇਆ ਕਰਨਾ। ਸਿੰਨੋ ਦੇ ਗੋਰੇ ਚਿੱਟੇ ਅਤੇ ਝੁਰੜੀਆਂ ਨਾਲ ਭਰੇ ਹੋਏ ਮੂੰਹ 'ਤੇ ਹਾਸਾ ਫੈਲ ਗਿਆ ਸੀ। ਆਹੋ ਚਾਚੀ, ਤੂੰ ਵੀ ਤਾਂ ਹੌਲਦਾਰ ਦੀ ਚਾਚੀ ਬਣ ਗਈ। ਹਾਂ, ਦੋਵੇਂ ਖਿੜ-ਖਿੜ ਕੇ ਹੱਸ ਪਈਆਂ। ਦੋਵਾਂ ਦਾ ਹਾਸਾ ਦਲਾਨ ਵਿੱਚ ਘੁੰਗਰੂਆਂ ਦੀ ਛਮ-ਛਮ ਵਾਂਗ ਗੂੰਜਣ ਲੱਗ ਪਿਆ। ਸਿਮਰੋ ਨੇ ਸਲਵਾਰ ਨੂੰ ਸੀਨ ਲਾ ਕੇ ਆਪਣੀ ਪਤੀਸ ਸਿੰਨੋ ਨੂੰ ਫੜਾ ਦਿੱਤੀ ਅਤੇ ਕਿਹਾ, ਚਾਚੀ, ਚਾਹ ਦਾ ਘੁੱਟ ਬਣਾਵਾਂ? ਨੀ ਨਾ ਧੀਏ, ਚਾਹ ਨਹੀਂ ਪੀਣੀ ਮੈਂ, ਚੱਲਦੀ ਆਂ ਹੁਣ। ਰੱਬ ਤੇਰਾ ਭਲਾ ਕਰੇ, ਮੈਂ ਸਲਵਾਰ ਪਾਉਣ ਜੋਗੀ ਹੋ ਗਈ। ਸਿੰਨੋ ਆਪਣੀ ਉਧੜੀ ਹੋਈ ਸਲਵਾਰ ਨੂੰ ਸਿਲਵਾ ਕੇ ਚਲੀ ਗਈ ਤਾਂ ਸਿਮਰੋ, ਜਿਸ ਦਾ ਪੂਰਾ ਨਾਮ ਸਿਮਰਜੀਤ ਕੌਰ ਸੀ, ਨੇ ਆਪਣੇ ਫੌਜੀ ਪਤੀ ਦੀ ਚਿੱਠੀ, ਜੋ ਸਵੇਰੇ ਡਾਕੀਆ ਦੇ ਕੇ ਗਿਆ ਸੀ, ਕੱਢ ਕੇ ਬੜੇ ਮਾਣ ਨਾਲ ਚਾਈ-ਚਾਈ ਨੀਝ ਲਾ ਕੇ ਪੜ੍ਹੀ। ਸਵੇਰ ਦੀ ਉਹ ਤਿੰਨ ਚਾਰ ਵਾਰੀ ਚਿੱਠੀ ਨੂੰ ਪੜ੍ਹ ਚੁੱਕੀ ਸੀ, ਪਰ ਉਸ ਦਾ ਦਿਲ ਕਰਦਾ ਸੀ ਕਿ ਵਾਰ-ਵਾਰ ਉਸ ਚਿੱਠੀ ਨੂੰ ਪੜ੍ਹੀ ਜਾਵੇ। ਉਸ ਦਾ ਸਰਤਾਜ ਹੌਲਦਾਰ ਬਣ ਗਿਆ ਸੀ ਅਤੇ ਉਹ ਉਸ ਦੀ ਹੌਲਦਾਰਨੀ। ਉਸਨੇ ਕੰਧ 'ਤੇ ਲੱਗੇ ਟਾਈਮ ਪੀਸ ਵੱਲ ਗੌਰ ਨਾਲ ਤੱਕਿਆ। ਬੱਚਿਆਂ ਦੇ ਆਉਣ ਵਿੱਚ ਅਜੇ 10 ਕੁ ਮਿੰਟ ਬਾਕੀ ਸਨ। ਉਸਨੇ ਚਿੱਠੀ ਨੂੰ ਸਿਲਾਈ ਮਸ਼ੀਨ ਦੀ ਡੱਬੀ ਵਿੱਚ ਇੱਕ ਵਾਰ ਕੱਢ ਕੇ ਫਿਰ ਪਿਆਰ ਨਾਲ ਬੋਸਾ ਦਿੱਤਾ ਅਤੇ ਖੋਲ੍ਹ ਕੇ ਪੜ੍ਹਨ ਲੱਗ ਪਈ। ਮੇਰੀ ਪਿਆਰੀ ਸਿਮਰਨਜੀਤ ਕੌਰ, ਹਮੇਸ਼ਾ ਖੁਸ਼ ਰਹੋ। ਮੈਂ ਇੱਥੇ ਰਾਜੀ ਖੁਸ਼ੀ ਹਾਂ। ਉਮੀਦ ਕਰਦਾ ਹਾਂ ਕਿ ਤੂੰ ਵੀ ਠੀਕ ਹੋਵੇਂਗੀ। ਮੈਂ ਤੈਨੂੰ ਇੱਕ ਖੁਸ਼ਖਬਰੀ ਦੇ ਰਿਹਾ ਕਿ ਮੈਂ ਹੌਲਦਾਰ ਬਣ ਗਿਆ ਹਾਂ ਤੇ ਤੂੰ ਮੇਰੀ ਹੌਲਦਾਰਨੀ ਬਣ ਗਈ। ਸਿਮਰੋ ਇਸ ਲਾਈਨ 'ਤੇ ਜਿਵੇਂ ਕਿੱਲੀ ਗਈ ਹੋਵੇ। ਉਸ ਨੂੰ ਹੌਲਦਾਰਨੀ ਸ਼ਬਦ ਕਿਸੇ ਤਗਮੇ ਵਾਂਗ ਲੱਗ ਰਿਹਾ ਸੀ। ਉਸਨੇ ਚਿੱਠੀ ਨੂੰ ਇੱਕ ਵਾਰ ਫਿਰ ਚੁੰਮ ਕੇ ਹਿੱਕ ਨਾਲ ਲਾ ਲਿਆ, ਜਿਵੇਂ ਚਿੱਠੀ ਨਹੀਂ ਧਰਮ ਸਿੰਘ ਹੋਵੇ। ਫਿਰ ਉਸਨੇ ਚਿੱਠੀ ਅੱਗੇ ਪੜ੍ਹਨੀ ਸ਼ੁਰੂ ਕੀਤੀ। ਸਿਮਰਜੀਤ, ਮੇਰੀ ਪ੍ਰਮੋਸ਼ਨ ਤਾਂ ਹੋ ਗਈ ਹੈ, ਪਰ ਮੇਰੀ ਬਦਲੀ ਜਲਦੀ ਹੀ ਜੰਮੂ ਦੀ ਹੋ ਜਾਵੇਗੀ। ਜੰਮੂ ਜਾਣ ਤੋਂ ਪਹਿਲਾਂ ਮੈਨੂੰ 22 ਦਿਨ ਦੀ ਛੁੱਟੀ ਮਿਲੇਗੀ। ਮੈਂ ਜਲਦੀ ਹੀ ਆਵਾਂਗਾ। ਬਾਪੂ ਜੀ ਅਤੇ ਬੱਚਿਆਂ ਦਾ ਖਿਆਲ ਰੱਖਣਾ, ਕਿਸੇ ਤਰ੍ਹਾਂ ਦਾ ਫਿਕਰ ਫਾਕਾ ਨਹੀਂ ਕਰਨਾ। ਮੈਂ ਜਲਦੀ ਹੀ ਆਵਾਂਗਾ। ਬਹੁਤ ਸਾਰੇ ਪਿਆਰ ਨਾਲ ਤੇਰਾ ਆਪਣਾ ਧਰਮ ਸਿੰਘ। ਪੜ੍ਹਨ ਤੋਂ ਬਾਅਦ ਸਿਮਰੋ ਨੇ ਚਿੱਠੀ ਬੜੇ ਪਿਆਰ ਨਾਲ ਬੰਦ ਕਰਕੇ ਮਸ਼ੀਨ ਦੇ ਡੱਬੇ ਵਿੱਚ ਬੰਦ ਕਰਕੇ ਰੱਖ ਦਿੱਤੀ। ਇੰਨੇ ਨੂੰ ਵਿਹੜੇ ਵਾਲੇ ਗੇਟ 'ਤੇ ਦਸਤਕ ਹੋਈ। ਸਿਮਰੋ ਨੇ ਕਾਹਲੀ ਨਾਲ ਜਾ ਕੇ ਗੇਟ ਖੋਲ੍ਹਿਆ। ਉਸਦੇ ਤਿੰਨੋਂ ਬੱਚੇ, ਦੋ ਧੀਆਂ ਤੇ ਇੱਕ ਪੁੱਤਰ, ਸਕੂਲ ਤੋਂ ਤਾਂ ਘਰ ਆ ਗਏ ਸਨ। ਸਿਮਰੋ ਨੇ ਬੱਚਿਆਂ ਨੂੰ ਪਾਣੀ ਦਿੱਤਾ ਅਤੇ ਬੱਚਿਆਂ ਨੂੰ ਸਕੂਲ ਦੇ ਕੱਪੜੇ ਬਦਲਣ ਲਈ ਕਿਹਾ।
ਆਪ ਬੱਚਿਆਂ ਲਈ ਖਾਣਾ ਬਣਾਉਣ ਲਈ ਰਸੋਈ ਵਿੱਚ ਚਲੀ ਗਈ। ਖਾਣਾ ਬਣਾਉਂਦੀ ਦਾ ਧਿਆਨ ਆਪਣੇ ਪਤੀ ਦੀ ਚਿੱਠੀ ਵਿੱਚ ਹੀ ਸੀ। ਉਸ ਦਾ ਦਿਲ ਲੁੱਡੀਆਂ ਪਾ ਰਿਹਾ ਸੀ। ਹੁਣ ਉਹ ਉਸ ਦਿਨ ਦਾ ਬੇਸਬਰੀ ਨਾਲ ਇੰਤਜ਼ਾਰ ਕਰਨ ਲੱਗੀ, ਕਦੋਂ ਉਸ ਦਾ ਕੰਤ ਵਿਹੜੇ ਦੀਆਂ ਬਰਕਤਾਂ ਨੂੰ ਭਾਗ ਲਾਵੇਗਾ। ਸਿਮਰੋ ਬਹੁਤ ਸੁਲਝੀ ਹੋਈ, ਸਾਊ ਜਿਹੇ ਸੁਭਾਅ ਦੀ ਮਾਲਕ ਅਤੇ ਇੱਕ ਸੁਘੜ ਸਿਆਣੀ ਸੀ। ਸਾਰੇ ਸ਼ਰੀਕੇ ਭਾਈਚਾਰੇ ਵਿੱਚ ਉਸ ਦੀ ਤੂਤੀ ਬੋਲਦੀ ਸੀ। ਜਦ ਵੀ ਕੋਈ ਦੁੱਖ ਸੁੱਖ ਹੁੰਦਾ ਤਾਂ ਸਭ ਉਸ ਨਾਲ ਸਲਾਹ ਮਸ਼ਵਰਾ ਕਰਦੇ ਹੀ ਕੰਮ ਦੀ ਸ਼ੁਰੂਆਤ ਕਰਦੇ ਸਨ। ਉਹ ਵੀ ਪੂਰੀ ਰੂਹ ਨਾਲ ਸਭ ਦੀ ਇਮਦਾਦ ਕਰਦੀ ਸੀ। ਪਿੱਛਿਓਂ ਪੇਕੇ ਪਰਿਵਾਰ ਚੰਗੇ ਕਹਿੰਦੇ ਕੁਹਾਉਂਦੇ ਲਾਣੇਦਾਰ ਸਨ, ਪਰ ਸਹੁਰੇ ਘਰ ਦੇ ਹਾਲਾਤ ਕੋਈ ਜ਼ਿਆਦਾ ਸੁਖਾਵੇਂ ਨਹੀਂ ਸਨ। ਧਰਮ ਸਿੰਘ ਅਤੇ ਸਿਮਰੋ ਦੀ ਵਿਚੋਲਣ ਸਿੰਨੋ ਬਣੀ ਸੀ। ਜਦੋਂ ਸਿਮਰੋ ਅਤੇ ਧਰਮ ਸਿੰਘ ਦਾ ਵਿਆਹ ਹੋਇਆ ਤਾਂ ਘਰ ਵਿੱਚ ਗਰੀਬੀ ਹੀ ਸੀ, ਪਰ ਸਰਵਣ ਕੌਰ ਨੇ ਕਦੀ ਵੀ ਆਪਣੇ ਪਿਓਕੇ ਘਰ ਦੀ ਸ਼ੇਖੀ ਨਹੀਂ ਸੀ ਮਾਰੀ, ਸਗੋਂ ਆਪਣੇ ਆਪ ਨੂੰ ਸਹੁਰੇ ਘਰ ਦੇ ਮਾਹੌਲ ਵਿੱਚ ਢਾਲ ਲਿਆ ਸੀ। ਸਿਮਰੋ ਨੇ ਸਿਲਾਈ ਕਢਾਈ ਬਹੁਤ ਸੁਚੱਜੇ ਢੰਗ ਨਾਲ ਆਉਂਦੀ ਸੀ। ਉਸਨੇ ਵਿਆਹ ਤੋਂ ਛੇਤੀ ਬਾਅਦ ਹੀ ਪਿੰਡ ਦੀਆਂ ਕੁੜੀਆਂ ਨੂੰ ਸਿਲਾਈ ਕਢਾਈ ਦਾ ਕੰਮ ਸਿਖਾਉਣਾ ਸ਼ੁਰੂ ਕਰ ਦਿੱਤਾ। ਸਿਲਾਈ ਦੇ ਕੰਮ ਤੋਂ ਹੋਣ ਵਾਲੀ ਆਮਦਨ ਨੂੰ ਉਹ ਸੰਭਾਲ ਕੇ ਰੱਖਦੀ। ਜਦੋਂ 5-700 ਰੁਪਇਆ ਜਮ੍ਹਾਂ ਹੋ ਜਾਂਦੇ ਤਾਂ ਉਹ ਬੈਂਕ ਵਿੱਚ ਜਮ੍ਹਾਂ ਕਰਵਾ ਦਿੰਦੀ। ਧਰਮ ਸਿੰਘ ਦੀ ਮਾਂ ਬੰਤ ਕੌਰ ਥੋੜ੍ਹੀ ਸਿੱਧਰੀ ਸੀ। ਪਿਤਾ ਹੁਕਮ ਸਿੰਘ ਵੀ ਜ਼ਿਆਦਾ ਚਲਾਕ ਨਹੀਂ ਸੀ। ਉਸ ਤੋਂ ਇਲਾਵਾ ਉਸਦੇ ਸਹੁਰੇ ਪਰਿਵਾਰ ਵਿੱਚ ਉਸਦਾ ਇੱਕ ਛੋਟਾ ਭਰਾ ਦੇਵ ਅਤੇ ਵੱਡੀ ਭੈਣ ਚਰਨੋ, ਜੋ ਵਿਆਹੀ ਹੋਈ ਸੀ। ਸਿੰਨੋ ਬਹੁਤ ਚੁਸਤ ਅਤੇ ਚਲਾਕ ਔਰਤ ਸੀ। ਚਲਾਕ ਵੀ ਇੰਨੀ ਕਿ ਕਈ ਵਾਰ ਉਹ ਗੱਲਾਂ-ਗੱਲਾਂ ਵਿੱਚ ਹੁਕਮ ਸਿੰਘ ਨੂੰ ਬੰਤ ਕੌਰ ਦੇ ਖਿਲਾਫ ਇੰਨੀ ਪੁੱਠ ਚਾੜ੍ਹ ਦਿੰਦੀ ਕਿ ਹੁਕਮ ਸਿੰਘ ਵੀ ਉਸ ਦੀਆਂ ਗੱਲਾਂ ਵਿੱਚ ਆ ਕੇ ਬੰਤ ਕੌਰ ਦੀ ਖੁੰਬ ਠੱਪ ਦਿੰਦਾ। ਸਿਮਰੋ ਆਪਣੇ ਸਹੁਰੇ ਤੋਂ ਘੁੰਡ ਕੱਢਦੀ ਸੀ। ਇੱਕ ਦਿਨ ਸਿੰਨੋ ਨੇ ਹੁਕਮ ਸਿੰਘ ਨੂੰ ਬੰਤ ਕੌਰ ਦੇ ਖਿਲਾਫ ਕਿਸੇ ਗੱਲ ਨੂੰ ਲੈ ਕੇ ਚੱਕ-ਥੱਲ ਕੀਤੀ, ਜਿਸ ਕਾਰਨ ਹੁਕਮ ਸਿੰਘ ਬਿਨਾਂ ਕੋਈ ਅੱਗਾ ਪਿੱਛਾ ਦੇਖੇ ਪਤਲੀ ਜਿਹੀ ਸ਼ੂਸ਼ਕ ਚੱਕ ਕੇ ਬੰਤ ਕੌਰ ਦੇ ਦੁਆਲੇ ਹੋ ਬਿਨਾਂ ਕੋਈ ਅੱਗਾ ਪਿੱਛਾ ਦੇਖੇ ਹੋ ਗਿਆ। ਸਿਮਰੋ ਤੋਂ ਇਹ ਸਭ ਜਰਿਆ ਨਾ ਗਿਆ। ਉਹ ਅੱਖ ਦੇ ਫੌਰ ਵਿੱਚ ਲੰਬਾ ਘੁੰਡ ਕੱਢੀ ਬੰਤ ਕੌਰ ਦੇ ਅੱਗੇ ਜਾ ਕੇ ਖੜ੍ਹੀ ਹੋ ਗਈ ਅਤੇ ਸ਼ੂਸ਼ਕ ਬੰਤ ਕੌਰ ਦੀ ਬਜਾਏ ਸਿਮਰੋ ਦੇ ਲੱਗ ਗਈ। ਸ਼ੂਸ਼ਕ ਉਸਦੇ ਕੋਮਲ ਬਦਨ ਤੇ ਇੰਜ ਵੱਜੀ ਜਿਵੇਂ ਕੋਈ ਤਲਵਾਰ ਦਾ ਵਾਰ ਹੋਇਆ ਹੋਵੇ। ਇੱਕ ਵਾਰ ਤਾਂ ਉਸ ਦਾ ਦਿਲ ਥੋੜ੍ਹਾ ਜਿਹਾ ਹੋ ਗਿਆ, ਪਰ ਉਹ ਉਸ ਦਰਦ ਨੂੰ ਕਸੀਸ ਵੱਟ ਕੇ ਅੰਦਰ ਹੀ ਅੰਦਰ ਪੀ ਗਈ। ਇਸ ਗੱਲ ਦਾ ਹੁਕਮ ਸਿੰਘ ਤੇ ਇੰਨਾ ਡੂੰਘਾ ਅਸਰ ਹੋਇਆ, ਉਸ ਦਿਨ ਤੋਂ ਬਾਅਦ ਉਸਨੇ ਬੰਤ ਕੌਰ ਤੇ ਹੱਥ ਚੁੱਕਣਾ ਬੰਦ ਕਰ ਦਿੱਤਾ। ਬੰਤ ਕੌਰ ਨੇ ਸਿਸਕੀਆਂ ਲੈਂਦੀ ਨੇ ਸਿਮਰੋ ਨੂੰ ਕਿਹਾ, "ਧੀਏ, ਤੂੰ ਕਾਹਨੂੰ ਅੱਗੇ ਹੋ ਗਈ? ਮੈਨੂੰ ਤਾਂ ਹੁਣ ਆਦਤ ਜਿਹੀ ਹੋ ਗਈ, ਮਾਰ ਲੈਂਦਾ ਜਿੰਨਾ ਮਾਰਦਾ ਹੁੰਦਾ ਤਾਂ ਕੀ ਸੀ?" "ਲੈ ਬੀਬੀ, ਐਦਾਂ ਜਾਨਵਰਾਂ ਦੀ ਤਰ੍ਹਾਂ ਕੌਣ ਮਾਰਦਾ ਭਲਾ? ਜੇ ਬੰਦੇ ਤੋਂ ਕੋਈ ਗਲਤੀ ਹੋ ਵੀ ਗਈ ਹੋਵੇ ਤਾਂ ਐਦਾਂ ਨਹੀਂ ਕੋਈ ਮਾਰਦਾ ਹੋਣਾ। ਬਾਪੂ ਜੀ ਤਾਂ ਤੁਹਾਨੂੰ ਇੰਜ ਮਾਰਨ ਲੱਗ ਪਏ ਜਿਵੇਂ ਕੋਈ ਛੱਲੀਆਂ ਕੁੱਟਦਾ ਹੋਵੇ।" ਬੰਤ ਕੌਰ ਨੇ ਸਿਮਰੋ ਨੂੰ ਗਲ ਨਾਲ ਲਾ ਲਿਆ। ਬੰਤ ਕੌਰ ਸਿਮਰੋ ਨੂੰ ਬਹੁਤ ਪਿਆਰ ਕਰਦੀ ਸੀ। ਦੋਵੇਂ ਨੂੰਹ ਸੱਸ ਮਾਂ ਧੀ ਵਾਂਗ ਰਹਿੰਦੀਆਂ। ਹੁਕਮ ਸਿੰਘ ਖੇਤੀਬਾੜੀ ਕਰਦਾ ਸੀ। ਸਾਰਾ ਦਿਨ ਲੱਥੇ ਬੰਦੇ ਸੀਰੀਆਂ ਦਾ ਰੋਟੀ ਟੁੱਕ ਸਿਮਰੋ ਖਿੜੇ ਮੱਥੇ ਕਰਦੀ, ਕਦੇ ਵੀ ਉਸਦੇ ਮੱਥੇ ਵੱਟ ਨਹੀਂ ਪਾਇਆ। ਸਵੇਰੇ ਚੁੱਲ੍ਹੇ ਚੌਂਕੇ ਦਾ ਕੰਮ-ਕਾਰ ਕਰਕੇ 10 ਤੋਂ 12 ਵਜੇ ਤੱਕ ਕੁੜੀਆਂ ਨੂੰ ਸਿਲਾਈ ਕਢਾਈ ਸਿਖਾਉਂਦੀ, ਫਿਰ ਲੋਢੇ ਵੇਲੇ ਦਾ ਰੋਟੀ ਪਾਣੀ ਬਣਾਉਂਦੀ। ਉਹ ਵਿਹੜੇ ਵਿੱਚ ਝਾਂਜਰਾਂ ਛਣਕਾਉਂਦੀ ਚਾਈਂ ਚਾਈਂ ਸਾਰਾ ਕੰਮ ਕਰ ਲੈਂਦੀ ਸੀ। ਸਿੰਨੋ ਦਿਲ ਦੀ ਕੋਈ ਵੀ ਬਹੁਤੀ ਚੰਗੀ ਔਰਤ ਨਹੀਂ ਸੀ। ਉਹ ਆਪਣੇ ਹੀ ਹੱਥੀਂ ਲਿਆਈ ਸਿਮਰੋ ਨਾਲ ਖਾਰ ਖਾਣ ਲੱਗ ਪਈ, ਕਿਉਂਕਿ ਸਿਮਰੋ ਦੇ ਆਉਣ ਨਾਲ ਉਸਦਾ ਹੁਕਮ ਸਿੰਘ ਦੇ ਘਰ ਵਿੱਚ ਪਹਿਲਾਂ ਵਾਲਾ ਥਾਣੇਦਾਰਨੀ ਰੁਤਬਾ ਘਟ ਗਿਆ ਸੀ। ਸਿਮਰੋ ਵੀ ਮਾਰ-ਮਾਰ ਬਸ-ਬਸ ਹੋ ਗਈ ਸੀ। ਹੁੰਦੀ ਵੀ ਕਿਉਂ ਨਾ, ਸਿਮਰੋ ਹੈ ਵੀ ਤਾਂ ਗੁਣਾਂ ਦੀ ਗੁੱਥਲੀ ਸੀ। ਉਸਦੇ ਵਿਹੜੇ ਪੈਰ ਪਾਉਂਦੇ ਹੀ ਘਰ ਦਾ ਮੂੰਹ ਮੁਹਾਂਦਰਾ ਬਦਲ ਗਿਆ। ਬੰਤ ਕੌਰ ਨੂੰ ਦੁੱਖ-ਸੁੱਖ ਦੀ ਭਾਈਵਾਲ ਮਿਲ ਗਈ। ਸਿੰਨੋ ਸਿਮਰੋ ਨਾਲ ਖਾਰ ਖਾਣ ਲੱਗ ਗਈ, ਕਿਉਂਕਿ ਹੁਣ ਸਿੰਨੋ ਦੇ ਮਨ ਦੀ ਜੂਹ ਨਹੀਂ ਸੀ ਹੁੰਦੀ। ਸਿਮਰੋ ਨੇ ਹੌਲੀ-ਹੌਲੀ ਘਰ ਦੀ ਵਾਗਡੋਰ ਆਪਣੇ ਹੱਥਾਂ ਵਿੱਚ ਲੈ ਲਈ। ਸਿੰਨੋ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕਿਵੇਂ ਸਿਮਰੋ ਨੂੰ ਉਹਦੇ ਪਰਿਵਾਰ ਅੱਗੇ ਨੀਵਾਂ ਦਿਖਾ ਕੇ ਆਪਣੀ ਪੈਠ ਜਮਾਵੇ। ਉਹ ਸੋਚਦੀ ਕਿ ਵਿਚੋਲੀ ਬਣ ਕੇ ਉਸਨੇ ਆਪਣੇ ਹੱਥੀਂ ਪੈਰ ਕੁਹਾੜਾ ਮਾਰ ਲਿਆ। ਜੇ ਪਤਾ ਹੁੰਦਾ ਕਿ ਸਿਮਰੋ ਉਸ ਦੀਆਂ ਜੜ੍ਹਾਂ ਵਿੱਚ ਬੈਠ ਜਾਵੇਗੀ ਤਾਂ ਉਹ ਕਦੇ ਵੀ ਉਸਦਾ ਰਿਸ਼ਤਾ ਧਰਮ ਸਿੰਘ ਨਾ ਕਰਵਾਉਂਦੀ। ਉਧਰ ਸਿਮਰੋ ਨੇ ਆਪਣੇ ਮਿਲਾਪੜੇ ਅਤੇ ਨਿੱਘੇ ਸੁਭਾਅ ਨਾਲ ਸਾਰੇ ਪਰਿਵਾਰ ਦੇ ਦਿਲਾਂ ਵਿੱਚ ਆਪਣੀ ਵਿਸ਼ੇਸ਼ ਥਾਂ ਬਣਾ ਲਈ ਸੀ। ਸਿਮਰੋ ਦੇ ਵਿਆਹ ਨੂੰ 4 ਸਾਲ ਬੀਤ ਚੁੱਕੇ ਸਨ, ਪਰ ਉਸ ਦੀ ਕੁੱਖ ਹਰੀ ਨਹੀਂ ਸੀ ਹੋਈ। ਇੱਕ ਦਿਨ ਸਿਮਰੋ ਦੀ ਨਣਦ ਚਰਨੀ ਆਪਣੇ ਪੁੱਤਰ ਅਤੇ ਧੀ ਨੂੰ ਲੈ ਕੇ ਕੁਝ ਦਿਨ ਲਈ ਪੇਕੇ ਘਰ ਆਈ। ਸਿੰਨੋ ਉਸ ਨੂੰ ਮਿਲਣ ਦੇ ਬਹਾਨੇ ਨਾਲ ਉਹਨਾਂ ਦੇ ਘਰ ਆਈ ਅਤੇ ਚਰਨੀ ਨੂੰ ਸੁੱਖ-ਸਾਂਦ ਪੁੱਛਣ ਤੋਂ ਬਾਅਦ ਢਿੱਲੇ ਜਿਹੇ ਮੂੰਹ ਨਾਲ ਬੋਲੀ, "ਰਾਜੀ ਰਹਿਣ ਧੀਏ, ਤੇਰੇ ਨਿਆਣੇ ਆਏ ਤਾਂ ਸੱਚ ਜਾਣੀਂ ਵਿਹੜੇ ਨੂੰ ਭਾਗ ਜਿਹੇ ਲੱਗ ਗਏ, ਨਹੀਂ ਤਾਂ ਜਾਣੋ ਵਿਹੜਾ ਸੁੰਨਾ ਜਿਹਾ ਹੀ ਲੱਗਦਾ ਰਹਿੰਦਾ। ਸੁੱਖ ਨਾਲ ਧਰਮ ਸਿੰਘ ਦੇ ਵਿਆਹ ਨੂੰ 4 ਸਾਲ ਹੋ ਗਏ, ਪਤਾ ਨਹੀਂ ਕਿਹੜੀ ਭੁੱਲ ਹੋ ਗਈ, ਸਿਮਰੋ ਦੀ ਝੋਲੀ ਹਾਲੇ ਤੱਕ ਕੋਈ ਫੁੱਲ ਨਹੀਂ ਪਿਆ। ਪਤਾ ਨਹੀਂ ਇਹਦੀ ਕਿਸਮਤ ਵਿੱਚ ਉੱਪਰ ਵਾਲੇ ਨੇ ਕੀ ਲਿਖਿਆ ਹੋਣਾ।" ਬੰਤ ਕੌਰ ਨੂੰ ਉਸਦੀ ਗੱਲ ਚੰਗੀ ਨਾ ਲੱਗੀ। ਉਸਨੇ ਤੁਰੰਤ ਉਸਦਾ ਮੂੰਹ ਬੰਦ ਕਰਨ ਲਈ ਜਵਾਬ ਦਿੱਤਾ, "ਨੀ ਸਿੰਨੂ, ਹੋ ਜੂ, ਹਾਲੇ ਕਿਹੜੀ ਉਮਰ ਬੀਤ ਗਈ, ਫੁੱਲ ਭਰਦੀ ਹੈਗੀ ਆ ਮੇਰੀ ਨੂੰਹ, ਨਾਲੇ ਅਸੀਂ ਕਿਹੜਾ ਰੱਬ ਦੇ ਮਾਂਹ ਮਾਰੇ ਹੋਏ ਆ।" "ਨਾ ਨਾ ਭਾਬੀ, ਮੈਂ ਤਾਂ ਊਈਂ ਸਰਸਰੀ ਗੱਲ ਕਰਦੀ ਆਂ," ਸਿੰਨੋ ਮੌਕਾ ਸੰਭਾਲਦੀ ਹੋਈ ਬੋਲੀ। ਚਰਨੀ ਨੇ ਬੰਤ ਕੌਰ ਨੂੰ ਕਿਹਾ, "ਬੀਬੀ, ਜੇ ਬੁਰਾ ਮੰਨੇ ਤਾਂ ਮੈਂ ਇੱਕ ਗੱਲ ਕਹਾਂ?" "ਹਾਂ, ਦੱਸ।" "ਧਰਮ ਨੂੰ ਚਿੱਠੀ ਲਿਖ ਕੇ ਕਹੋ ਕਿ ਮੇਰੀ ਭਰਜਾਈ ਨੂੰ ਕੁਝ ਟਾਈਮ ਆਪਣੇ ਨਾਲ ਲੈ ਜਾਵੇ, ਨਾਲੇ ਤਾਂ ਥੋੜ੍ਹਾ ਘੁੰਮ ਫਿਰ ਆਊਗੀ, ਨਾਲੇ ਰੱਬ ਨੇ ਚਾਹਿਆ ਤਾਂ ਖੁਸ਼ਖਬਰੀ ਵੀ ਮਿਲ ਜੂ। ਕਿਉਂ ਭਰਜਾਈ?" ਨਣਦ ਵੱਲੋਂ ਕੀਤੀ ਮਸ਼ਕਰੀ ਸੁਣ ਕੇ ਸਿਮਰੋ ਸ਼ਰਮ ਨਾਲ ਲਾਲ ਸੂਹੀ ਹੋ ਗਈ ਅਤੇ ਮੁਸਕਰਾ ਕੇ ਉਹ ਬਿਨਾਂ ਮੂੰਹੋਂ ਕੁਝ ਕਹੇ ਵੱਡੀ ਨਣਦ ਨਾਲ ਅੱਖਾਂ ਨਾਲ ਹੀ ਗੱਲ ਕਰ ਗਈ। ਬੰਤ ਕੌਰ ਨਣਦ ਭਰਜਾਈ ਵੱਲ ਵੇਖ ਕੇ ਹੱਸ ਪਈ ਅਤੇ ਕਿਹਾ, "ਆਪਣੇ ਬਾਪੂ ਜੀ ਨੂੰ ਪੁੱਛ ਲੈ ਕੀ ਕਹਿੰਦੇ ਆ।" ਮਾਂ ਧੀ ਦੀਆਂ ਗੱਲਾਂ ਸੁਣ ਕੇ ਸਿੰਨੋ ਸੜ ਕੇ ਸੁਆਹ ਹੋ ਗਈ। "ਚੰਗਾ ਭਾਈ, ਮੈਂ ਚੱਲਦੀ ਆਂ, ਮੇਰਾ ਤਾਂ ਧੰਦਾ ਪਿੱਟਣ ਨੂੰ ਪਿਆ ਸਾਰਾ, ਨਿਆਣਿਆਂ ਨੂੰ ਦੇਖਣ ਆਈ ਸੀ ਮੈਂ ਤਾਂ।" ਆਖ ਕੇ ਉਸਨੇ ਉੱਥੋਂ ਖਿਸਕਣ ਵਿੱਚ ਹੀ ਆਪਣੀ ਭਲਾਈ ਸਮਝੀ। ਚਰਨੀ ਨੇ ਸ਼ਾਮ ਨੂੰ ਆਪਣੇ ਬਾਪੂ ਕੋਲ ਬੈਠ ਕੇ ਚਾਹ ਪੀਣ ਦੇ ਬਹਾਨੇ ਸਿਮਰੋ ਨੂੰ ਧਰਮ ਸਿੰਘ ਕੋਲ ਭੇਜਣ ਦੀ ਗੱਲ ਕੀਤੀ ਅਤੇ ਸਿੰਨੋ ਚਾਚੀ ਵੱਲੋਂ ਬੱਚਾ ਨਾ ਹੋਣ ਦੀ ਗੱਲ ਭਰਜਾਈ ਦੇ ਕੰਨਾਂ ਵਿੱਚੋਂ ਕੱਢਣ ਦੀ ਗੱਲ ਵੀ ਦੱਸੀ। ਚਰਨੀ ਦੀ ਗੱਲ ਸੁਣ ਕੇ ਹੁਕਮ ਸਿੰਘ ਨੇ ਕਿਹਾ, "ਪੁੱਤ, ਸਿੰਨੋ ਨੂੰ ਲੂਤੀਆਂ ਲਾਉਣ ਦੀ ਗੰਦੀ ਆਦਤ ਆ। ਕਿਸੇ ਕਿਸੇ ਨੂੰ ਇਹ ਭੈੜਾ ਚਸਕਾ ਹੁੰਦਾ। ਸਿੰਨੋ ਜਦ ਕਿਸੇ ਨਾਲ ਕਿਸੇ ਦੇ ਸਿੰਗ ਆਪਸ ਵਿੱਚ ਨਾ ਫਸਾ ਦੇਵੇ, ਇਸ ਦਾ ਹਾਜ਼ਮਾ ਦਰੁਸਤ ਨਹੀਂ ਹੁੰਦਾ।" ਚਰਨੀ ਨੇ ਫਿਰ ਸਿਮਰੋ ਨੂੰ ਧਰਮ ਸਿੰਘ ਕੋਲ ਭੇਜਣ ਦੀ ਗੱਲ ਦੁਹਰਾਈ ਤਾਂ ਹੁਕਮ ਸਿੰਘ ਨੇ ਕਿਹਾ, "ਜਦ ਉਹਦੀ ਚਿੱਠੀ ਆਵੇਗੀ ਤਾਂ ਉਹ ਧਰਮ ਸਿੰਘ ਨੂੰ ਬੋਲ ਦੇਵੇਗਾ।" ਚਰਨੀ ਚਾਹ ਪੀ ਕੇ ਸਿਮਰੋ ਕੋਲ ਰਸੋਈ ਵਿੱਚ ਆ ਗਈ। ਉਸਨੇ ਕਿਹਾ, "ਭਰਜਾਈ, ਤੇਰਾ ਅੱਧਾ ਕੰਮ ਮੈਂ ਕਰ ਦਿੱਤਾ ਤੇ ਅੱਧਾ ਬਾਪੂ ਜੀ ਕਰ ਦੇਣਗੇ। ਜਦ ਧਰਮ ਦੀ ਚਿੱਠੀ ਆਵੇਗੀ ਤਦ ਹੁਣ ਫਿਰ ਨਣਦ ਨੂੰ ਇਨਾਮ ਦੇਣਾ ਤਾਂ ਬਣਦਾ ਏ। ਭੈਣ ਜੀ, ਕੀ ਲੈਣਾ ਤੁਸੀਂ ਦੱਸੋ? ਇੱਕ ਛੋਟਾ ਜਿਹਾ ਪਿਆਰਾ ਜਿਹਾ ਗੀਗਾ ਜਿਹਾ, ਪਿਆਰੀ ਜਿਹੀ ਗੋਲ ਮਟੋਲ ਗੁੱਡੀ, ਜੋ ਮੈਨੂੰ ਭੂਆ ਭੂਆ ਕਰਦਾ ਮੇਰੇ ਅੱਗੇ ਪਿੱਛੇ ਫਿਰੇ ਤੇ ਸਿੰਨੋ ਚਾਚੀ ਦਾ ਮੂੰਹ ਬੰਦ ਕਰ ਦੇਵੇ। ਸਿਮਰੋ ਨੇ ਸ਼ਰਮਾ ਕੇ ਨੀਵੀਂ ਪਾ ਲਈ ਅਤੇ ਬੋਲੀ, ਰੱਬ ਦੀ ਮਰਜ਼ੀ ਹੋਈ ਤਾਂ ਤੁਹਾਡਾ ਇਨਾਮ ਤੁਹਾਨੂੰ ਜ਼ਰੂਰ ਮਿਲੇਗਾ ਭੈਣ ਜੀ। ਫਿਰ ਦੋਨੇ ਖਿੜਖਿੜਾ ਕੇ ਹੱਸਣ ਲੱਗੀਆਂ। ਸਿਮਰੋ ਮਨੋ-ਮਨੀ ਬਹੁਤ ਖੁਸ਼ ਸੀ। ਉਹ ਆਪਣੇ ਕੰਤ ਨਾਲ ਜਾਵੇਗੀ ਅਤੇ ਉਹ ਅਰਦਾਸਾਂ ਕਰਨ ਲੱਗੀ ਕਿ ਸੱਚੇ ਪਾਤਸ਼ਾਹ ਉਸ ਦੀ ਝੋਲੀ ਵੀ ਖੈਰ ਪਾ ਦੇਵੇ। ਸਿਮਰੋ ਨੇ ਰੋਜ਼ ਵਾਂਗ ਹਨੇਰੇ ਉੱਠ ਕੇ ਸਾਰਿਆਂ ਨੂੰ ਚਾਹ ਪਾਣੀ ਬਣਾ ਕੇ ਦਿੱਤਾ ਅਤੇ ਗੂਹਾ ਕੂੜਾ ਕਰਨ ਲੱਗ ਪਈ। ਬੰਤ ਕੌਰ ਨੇ ਆਪਣੇ ਛੋਟੇ ਪੁੱਤ ਦੇਵ ਨੂੰ ਉਠਾਇਆ ਅਤੇ ਆਪ ਚਾਟੀ ਵਿੱਚ ਮਧਾਣੀ ਪਾ ਕੇ ਧਾਰ ਰਿੜਕਣ ਲੱਗ ਪਈ। ਅਚਾਨਕ ਉਸ ਨੂੰ ਬਹੁਤ ਜ਼ੋਰ ਨਾਲ ਉੱਥੂ ਚੜ੍ਹਿਆ। ਉਸ ਦਾ ਉੱਪਰ ਦਾ ਸਾਹ ਉੱਪਰ ਅਤੇ ਥੱਲੇ ਦਾ ਸਾਹ ਥੱਲੇ ਰਹਿ ਗਿਆ। ਦੇਵ ਨੇ ਸਿਮਰੋ ਨੂੰ ਜ਼ੋਰ ਨਾਲ ਆਵਾਜ਼ ਮਾਰੀ, ਭਾਬੀ, ਦੌੜ ਕੇ ਆਈਂ, ਬੀਬੀ ਨੂੰ ਪਤਾ ਨਹੀਂ ਕੀ ਹੋ ਗਿਆ। ਸਿਮਰੋ ਦੇਵ ਦੀ ਆਵਾਜ਼ ਸੁਣ ਕੇ ਦੌੜਦੀ ਹੋਈ ਅਤੇ ਦੋਹਾਂ ਨੇ ਉਸ ਨੂੰ ਚੁੱਕ ਕੇ ਮੰਜੇ 'ਤੇ ਪਾਇਆ ਅਤੇ ਸਿਮਰੋ ਦੌੜ ਕੇ ਪਾਣੀ ਲਿਆਈ, ਬੰਤ ਕੌਰ ਦੇ ਮੂੰਹ ਵਿੱਚ ਪਾਇਆ। ਦੇਖਦੇ ਦੇਖਦੇ ਉਸ ਨੂੰ ਪੰਜ ਪੱਟ ਬੁਖਾਰ ਹੋ ਗਿਆ। ਹੁਕਮ ਸਿੰਘ ਦਿਨ ਚੜ੍ਹਦੇ ਨੂੰ ਲਾਗਲੇ ਪਿੰਡ ਤੋਂ ਡਾਕਟਰ ਨੂੰ ਬੁਲਾ ਲਿਆਇਆ। ਡਾਕਟਰ ਨੇ ਨਬਜ਼ ਦੇਖ ਕੇ ਕੁਝ ਦਵਾਈਆਂ ਦਿੱਤੀਆਂ ਅਤੇ ਕਿਹਾ, ਮਰੀਜ਼ ਨੂੰ ਸਾਹ ਦੀ ਬਿਮਾਰੀ ਹੋ ਗਈ, ਹਸਪਤਾਲ ਲੈ ਜਾਵੋ, ਇਸ ਦੀ ਹਾਲਤ ਠੀਕ ਨਹੀਂ। ਸਾਰੇ ਟੱਬਰ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ। ਸਿਮਰੋ ਨੇ ਦੇਵ ਨੂੰ ਤਿਆਰ ਕਰਕੇ ਸਕੂਲ ਭੇਜ ਦਿੱਤਾ ਤੇ ਆਪ ਨਿੰਮੋ ਚੀਨੀ ਜਿਹੀ ਹੋ ਕੇ ਸੱਸ ਕੋਲ ਬੈਠ ਗਈ। ਹੁਕਮ ਸਿੰਘ ਸੋਚਾਂ ਵਿੱਚ ਪਿਆ ਸੀ ਕਿ ਉਹ ਕਿਵੇਂ ਬੰਤ ਕੌਰ ਨੂੰ ਹਸਪਤਾਲ ਲੈ ਕੇ ਜਾਵੇਗਾ। ਘਰ ਕੋਈ ਸਾਧਨ ਵੀ ਨਹੀਂ ਸੀ। ਸਿਮਰੋ ਨੂੰ ਵੀ ਸੱਸ ਦੀ ਚਿੰਤਾ ਵੱਢ-ਵੱਢ ਖਾ ਰਹੀ ਸੀ। ਉਹ ਸੋਚਣ ਲੱਗੀ, ਕਿਉਂ ਨਾ ਗੱਡੇ 'ਤੇ ਹੀ ਬੀਬੀ ਨੂੰ ਹਸਪਤਾਲ ਲੈ ਜਾਈਏ। ਉਸਨੇ ਘੁੰਡ ਕੱਢਿਆ ਤੇ ਬੋਲੀ, ਬਾਪੂ ਜੀ, ਬੀਬੀ ਨੂੰ ਗੱਡੇ 'ਤੇ ਹੀ ਸ਼ਹਿਰ ਲੈ ਜਾਂਦੇ ਹਾਂ। ਹੁਕਮ ਸਿੰਘ ਨੂੰ ਵੀ ਉਸਦੀ ਇਹ ਗੱਲ ਚੰਗੀ ਲੱਗੀ। ਉਸਨੇ ਝਟਪਟ ਬਲਦ ਗੱਡੇ ਨਾਲ ਜੋੜੇ ਅਤੇ ਬੰਤ ਕੌਰ ਨੂੰ ਗੱਡੇ 'ਤੇ ਬਿਠਾ ਕੇ ਨਾਲ ਦੇ ਸ਼ਹਿਰ, ਜੋ ਪਿੰਡ ਤੋਂ ਜ਼ਿਆਦਾ ਦੂਰ ਨਹੀਂ ਸੀ, ਲੈ ਗਿਆ। ਡਾਕਟਰ ਨੇ ਚੈੱਕ ਕੀਤਾ ਤੇ ਕਿਹਾ, ਬੰਤ ਕੌਰ ਨੂੰ ਟੀਬੀ ਵਰਗੀ ਨਾਮੁਰਾਦ ਬਿਮਾਰੀ ਨੇ ਬੁਰੀ ਤਰ੍ਹਾਂ ਜਕੜ ਲਿਆ। ਹੁਣ ਤਾਂ ਇਸ ਬਿਮਾਰੀ ਦਾ ਇਲਾਜ ਹੈ, ਪਰ ਪਹਿਲਾਂ ਇਸ ਬਿਮਾਰੀ ਦਾ ਇਲਾਜ ਨਹੀਂ ਸੀ। ਇਸ ਦੀ ਸੇਵਾ ਕਰ ਲਓ ਜਿੰਨੀ ਹੋ ਸਕਦੀ ਹੈ। ਹੁਕਮ ਸਿੰਘ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਉਹ ਬੰਤ ਕੌਰ ਨੂੰ ਵਾਪਸ ਘਰ ਲੈ ਆਇਆ। ਸਾਰੀ ਗੱਲ ਸਿਮਰੋ ਨੂੰ ਵੀ ਦੱਸੀ। ਸਿਮਰੋ ਨੂੰ ਕਿਹਾ ਕਿ ਉਹ ਧਰਮ ਸਿੰਘ ਨੂੰ ਛੁੱਟੀ ਆਉਣ ਲਈ ਤਾਰ ਕਰ ਦੇਵੇ। ਸਿਮਰੋ ਆਪਣੀ ਸੱਸ ਬਾਰੇ ਸੁਣ ਕੇ ਬਹੁਤ ਦੁਖੀ ਹੋਈ। ਉਸਨੇ ਆਪਣੇ ਪਤੀ ਨੂੰ ਮਾਂ ਦੀ ਬਿਮਾਰੀ ਦੀ ਤਾਰ ਪਾ ਦਿੱਤੀ। ਧਰਮ ਸਿੰਘ ਵੀ ਤਾਰ ਮਿਲਦੇ ਹੀ ਛੁੱਟੀ ਲੈ ਕੇ ਪਿੰਡ ਆ ਗਿਆ। ਸਿਮਰੋ ਆਪਣੀ ਸੱਸ ਦੇ ਖਾਣ-ਪਾਣ ਅਤੇ ਸਾਫ਼-ਸਫਾਈ ਦਾ ਪੂਰਾ ਖਿਆਲ ਰੱਖਦੀ। ਹੁਣ ਸਿਮਰੋ 'ਤੇ ਕੰਮ ਦਾ ਬੋਝ ਪਹਿਲਾਂ ਨਾਲੋਂ ਵੀ ਵੱਧ ਗਿਆ, ਪਰ ਫਿਰ ਵੀ ਉਸਨੇ ਕਦੇ ਵੀ ਮੱਥੇ ਵੱਟ ਨਾ ਪਾਇਆ। ਹਾਂ, ਉਹ ਹੱਸੂ-ਹੱਸੂ ਕਰਦੀ ਫਿਰਨ ਵਾਲੀ ਸਿਮਰੋ ਹੁਣ ਥੋੜ੍ਹੀ ਉਦਾਸ ਜਿਹੀ ਰਹਿੰਦੀ ਸੀ, ਕਿਉਂਕਿ ਉਸਦੀ ਸਹੇਲੀਆਂ ਵਰਗੀ ਸੱਸ ਦੀ ਸਿਹਤ ਦਿਨੋਂ-ਦਿਨ ਨਿੱਘਰਦੀ ਜਾ ਰਹੀ ਸੀ। ਇੱਕ ਦਿਨ ਸਵੇਰੇ-ਸਵੇਰੇ ਹੁਕਮ ਸਿੰਘ ਖੇਤਾਂ ਨੂੰ ਚਲਾ ਗਿਆ, ਕਿਉਂਕਿ ਗੰਨੇ ਵੱਢ ਕੇ ਛਿੱਲਣੇ ਸਨ। ਸਿਮਰੋ ਨੇ ਸੱਸ ਦਾ ਪਿੰਡਾ ਸਾਫ਼ ਕੀਤਾ ਤੇ ਚਾਹ ਬਣਾ ਕੇ ਉਸ ਲਈ ਲਿਆਈ, ਪਰ ਬੰਤ ਕੌਰ ਨੇ ਕਿਹਾ ਕਿ ਚਾਹ ਮੈਂ ਥੋੜ੍ਹੀ ਦੇਰ ਬਾਅਦ ਪੀਵਾਂਗੀ, ਪਹਿਲਾਂ ਮੇਰੀਆਂ ਲੱਤਾਂ ਘੁੱਟ ਦੇ। ਸਿਮਰੋ ਨੇ ਸੋਚਿਆ ਕਿ ਚਾਹ ਠੰਡੀ ਨਾ ਹੋ ਜਾਵੇ, ਇਸ ਕਰਕੇ ਉਸਨੇ ਚੁੱਲ੍ਹੇ ਵਿੱਚੋਂ ਅੰਗਿਆਰੀ ਬਾਹਰ ਨੂੰ ਕੱਢ ਕੇ ਗੜਵੀ ਉਸ ਉੱਪਰ ਰੱਖ ਕੇ ਢੱਕ ਦਿੱਤੀ।
ਅਤੇ ਵਾਪਸ ਆ ਕੇ ਲੱਤਾਂ ਘੁੱਟਣ ਲੱਗ ਪਈ। ਥੋੜ੍ਹੀ ਦੇਰ ਬਾਅਦ ਬੰਤ ਕੌਰ ਨੇ ਕਿਹਾ, "ਧੀਏ, ਬੱਸ ਕਰ, ਰੱਬ ਤੇਰਾ ਭਲਾ ਕਰੇ, ਹੁਣ ਦੇ ਦੇ ਚਾਹ।" ਸਿਮਰੋ ਅਜੇ ਉੱਠ ਕੇ ਰਸੋਈ ਵੱਲ ਮੁੜੀ ਹੀ ਸੀ ਕਿ ਬੰਤ ਕੌਰ ਨੂੰ ਇੱਕਦਮ ਊਥੂ ਛਿੜਿਆ। ਉਹ ਸਾਹੋ ਸਾਹੀ ਹੋ ਗਈ। ਸਿਮਰੋ ਪਿਛਲੇ ਪੈਰੀਂ ਦੌੜ ਕੇ ਆਈ, ਪਾਣੀ ਦਾ ਘੁੱਟ ਮੂੰਹ ਨੂੰ ਲਾਇਆ ਅਤੇ ਪਿੱਠ ਥਪਥਪਾਈ। ਜਦੋਂ ਉਹ ਕੁਝ ਸਹਿਜ ਹੋਈ ਤਾਂ ਉਸਨੇ ਬੰਤ ਕੌਰ ਨੂੰ ਢੋਕ ਦੇ ਕੇ ਬਿਠਾਇਆ ਤੇ ਚਾਹ ਲੈਣ ਲਈ ਰਸੋਈ ਵਿੱਚ ਚਲੀ ਗਈ ਤਾਂ ਦੇਖਿਆ ਕਿ ਚਾਹ ਦੀ ਗੜਵੀ ਟੇਢੀ ਹੋਈ ਪਈ ਸੀ ਅਤੇ ਚਾਹ ਚੁੱਲ੍ਹੇ ਵਿੱਚ ਡੁੱਲ੍ਹ ਚੁੱਕੀ ਸੀ। ਉਹ ਵਾਪਸ ਸੱਸ ਨੂੰ ਚਾਹ ਦੁਬਾਰਾ ਬਣਾ ਕੇ ਦੇਣ ਲਈ ਬੋਲਣ ਗਈ ਤਾਂ ਦੇਖਿਆ ਕਿ ਉਹ ਇੱਕ ਪਾਸੇ ਨੂੰ ਟੇਢੀ ਜਿਹੀ ਹੋਈ ਪਈ ਸੀ। ਉਸ ਦੀਆਂ ਅੱਖਾਂ ਬੰਦ ਤੇ ਮੂੰਹ ਖੁੱਲ੍ਹਾ ਸੀ। ਬੰਤ ਕੌਰ ਦੇ ਪ੍ਰਾਣ ਪਖੇਰੂ ਹੋ ਚੁੱਕੇ ਸਨ। ਸਿਮਰੋ ਦੀ ਸਹੇਲੀ ਲੰਬੀਆਂ ਤਾਣ ਕੇ ਸਦਾ ਦੀ ਨੀਂਦ ਸੌ ਚੁੱਕੀ ਸੀ। ਸਿਮਰੋ ਬੰਤ ਕੌਰ ਨੂੰ ਵੇਖ ਕੇ ਡਰ ਗਈ। ਉਸਨੇ ਦੇਵ ਨੂੰ ਪੂਰੇ ਜ਼ੋਰ ਨਾਲ ਆਵਾਜ਼ ਮਾਰ ਕੇ ਕਿਹਾ, "ਦੇਵ, ਬਾਪੂ ਜੀ ਨੂੰ ਬੁਲਾ ਕੇ ਲਿਆ ਛੇਤੀ, ਬੀਬੀ ਨੂੰ ਪਤਾ ਨਹੀਂ ਕੀ ਹੋ ਗਿਆ।" ਦੇਵ ਭਾਬੀ ਦੀ ਗੱਲ ਸੁਣ ਕੇ ਪੰਜਿਆਂ ਭਾਰ ਖੇਤਾਂ ਨੂੰ ਦੌੜ ਪਿਆ ਤੇ ਬਾਪੂ ਜੀ ਨੂੰ ਸੱਦ ਲਿਆਇਆ। ਹੁਕਮ ਸਿੰਘ ਨੇ ਆ ਕੇ ਬੰਤ ਕੌਰ ਦਾ ਖੁੱਲ੍ਹਾ ਮੂੰਹ ਬੰਦ ਕਰਾਇਆ, ਕਿਹਾ, "ਭੌਰ ਉਡਾਰੀ ਮਾਰ ਗਿਆ।" ਇੰਨੇ ਨੂੰ ਸਿੰਨੋ ਵੀ ਆ ਪਹੁੰਚੀ। ਉਸਨੇ ਆਉਂਦਿਆਂ ਹੀ ਲੰਬਾ ਜਿਹਾ ਘੁੰਡ ਕੱਢ ਕੇ ਸਿਮਰੋ ਦੇ ਗਲ ਲਾ ਕੇ ਇੰਜ ਕੀਰਨੇ ਪਾਉਣੇ ਸ਼ੁਰੂ ਕਰ ਦਿੱਤੇ, ਜਿਵੇਂ ਬੰਤ ਕੌਰ ਦੀ ਮੌਤ ਦਾ ਸਭ ਤੋਂ ਜ਼ਿਆਦਾ ਦੁੱਖ ਉਸੇ ਨੂੰ ਹੋਵੇ। ਸਿਮਰੋ ਸਿੰਨੋ ਦੇ ਕੀਰਨੇ ਸੁਣ ਕੇ ਰੋ-ਰੋ ਕਮਲੀ ਹੋ ਗਈ। ਜਦ ਕੀਰਨਿਆਂ ਦੀ ਲੜੀ ਖ਼ਤਮ ਹੋਈ ਤਾਂ ਸਿੰਨੋ ਨੇ ਢਿੱਡ ਤੱਕ ਕੱਢਿਆ ਲੰਬਾ ਘੁੰਡ ਚੁੱਕਿਆ ਤਾਂ ਦੀਦਿਆਂ ਵਿੱਚ ਸਹੁੰ ਖਾਣ ਨੂੰ ਇੱਕ ਵੀ ਹੰਝੂ ਨਹੀਂ ਸੀ ਅਤੇ ਕੀਰਨੇ ਇੰਜ ਪਾ ਰਹੀ ਸੀ ਕਿ ਸੁਣ ਕੇ ਬੰਦਾ ਤਾਂ ਕੀ, ਆਸੇ-ਪਾਸੇ ਦੇ ਪੱਥਰ ਵੀ ਰੋਣ ਲੱਗ ਪੈਣ। ਰੋਂਦੀਆਂ ਆਵਾਜ਼ਾਂ ਸੁਣ ਕੇ ਲੋਕ ਇਕੱਠੇ ਹੋ ਗਏ। ਚੰਨੀ ਨੂੰ ਹੋਰ ਰਿਸ਼ਤੇਦਾਰਾਂ ਨੂੰ ਸੁਨੇਹੇ ਭੇਜ ਦਿੱਤੇ ਗਏ। ਸਭ ਰਿਸ਼ਤੇਦਾਰ ਇਕੱਠੇ ਹੋ ਗਏ ਸਨ ਤਾਂ ਸੰਸਕਾਰ ਦੀ ਤਿਆਰੀ ਕੀਤੀ ਗਈ। ਚੰਨੀ ਅਤੇ ਸਿਮਰੋ ਦਾ ਬੁਰਾ ਹਾਲ ਸੀ। ਦੇਵ ਇੱਕ ਖੁੰਝੇ ਡੈਬਰਿਆ ਹੋਇਆ ਖੜ੍ਹਾ ਦੇਖ ਰਿਹਾ ਸੀ ਅਤੇ ਕਦੀ-ਕਦੀ ਅੱਖਾਂ ਵਿੱਚੋਂ ਵਹਿੰਦੇ ਹੰਝੂਆਂ ਨੂੰ ਅਤੇ ਨੱਕ ਨੂੰ ਬਾਂਹ ਨਾਲ ਸਾਫ਼ ਕਰ ਲੈਂਦਾ। ਧਰਮ ਸਿੰਘ ਵੀ ਬਹੁਤ ਉਦਾਸ ਸੀ, ਪਰ ਉਹ ਦਿਲ 'ਤੇ ਪੱਥਰ ਰੱਖ ਕੇ ਬੜਾ ਪੁੱਤਰ ਹੋਣ ਦੇ ਸਾਰੇ ਫਰਜ਼ ਨਿਭਾ ਰਿਹਾ ਸੀ। ਆਖਰੀ ਰਸਮਾਂ ਕਰਨ ਤੋਂ ਬਾਅਦ ਬੰਤ ਕੌਰ ਨੂੰ ਸੰਸਕਾਰ ਕਰਨ ਲਈ ਸ਼ਮਸ਼ਾਨ ਘਾਟ ਲਿਜਾਇਆ ਗਿਆ। ਦੇਵ, ਜੋ ਅਜੇ ਤੱਕ ਇਕੱਲਾ ਖੜ੍ਹਾ ਆਪੇ ਰੋ ਕੇ ਆਪੇ ਚੁੱਪ ਕਰ ਗਿਆ ਸੀ, ਵੱਡੇ ਭਰਾ ਦੇ ਗਲ ਲੱਗ ਕੇ ਫੁੱਟ-ਫੁੱਟ ਰੋ ਪਿਆ। ਸਾਰੇ ਦਿਨ ਦਾ ਸੁੰਨਵੱਟਾ ਹੋਇਆ ਧਰਮ ਸਿੰਘ ਵੀ ਆਪਣੇ ਆਪ ਨੂੰ ਰੋਕ ਨਾ ਸਕਿਆ। ਛੋਟੇ ਭਰਾ ਨੂੰ ਕਲਾਵੇ ਵਿੱਚ ਲੈ ਕੇ ਢਾਹਾਂ ਮਾਰਨ ਲੱਗਾ। ਬੜੀ ਮੁਸ਼ਕਲ ਨਾਲ ਦੋਵਾਂ ਨੂੰ ਚੁੱਪ ਕਰਾਇਆ ਗਿਆ। ਗ੍ਰੰਥੀ ਸਿੰਘ ਨੇ ਅੰਤਿਮ ਅਰਦਾਸ ਕੀਤੀ ਅਤੇ ਧਰਮ ਸਿੰਘ ਨੇ ਆਪਣੇ ਬਾਪੂ ਦਾ ਹੱਥ ਫੜ ਕੇ ਨਮ ਅੱਖਾਂ ਨਾਲ ਮਾਂ ਦੀ ਚਿਖਾ ਨੂੰ ਲਾਂਬੂ ਲਾ ਦਿੱਤਾ। ਦੇਖਦੇ ਹੀ ਦੇਖਦੇ ਚਿਖਾ ਵਿੱਚੋਂ ਅੱਗ ਦੀਆਂ ਲਪਟਾਂ ਇੰਜ ਉੱਠਣ ਲੱਗੀਆਂ ਜਿਵੇਂ ਆਸਮਾਨ ਨੂੰ ਛੂਹਣ ਚਾਹੁੰਦੀਆਂ ਹੋਣ। ਮਾਂ ਨੂੰ ਵਿਦਾ ਕਰ ਧਰਮ ਸਿੰਘ ਆਪਣੇ ਬਾਪੂ ਅਤੇ ਭਰਾ ਨੂੰ ਲੈ ਕੇ ਹਾਰੇ ਹੋਏ ਜੁਆਰੀ ਵਾਂਗ ਖਾਲੀ ਵਾਪਸ ਪਰਤ ਆਇਆ, ਜਾਂ ਇੰਜ ਕਹਿ ਲਓ ਕਿ ਉਸ ਪਾਂਧੀ ਵਾਂਗ ਜਿਸ ਦਾ ਕੋਈ ਸਭ ਕੁਝ ਲੁੱਟ ਕੇ ਲੈ ਗਿਆ ਹੋਵੇ। ਬੰਤ ਕੌਰ ਦੇ ਦਸਵੇਂ ਤੋਂ ਬਾਅਦ ਸ਼ਾਮ ਨੂੰ ਸਾਰਾ ਪਰਿਵਾਰ ਇਕੱਠੇ ਬੈਠੇ ਬੰਤ ਕੌਰ ਦੀਆਂ ਗੱਲਾਂ ਕਰ ਰਹੇ ਸਨ। ਸਿੰਨੋ ਵੀ ਆਪਣੇ ਪਰਿਵਾਰ ਨਾਲ ਉੱਥੇ ਹੀ ਮੌਜੂਦ ਸੀ। ਸ਼ਾਮ ਦੀ ਚਾਹ ਸਭ ਨੇ ਇਕੱਠੇ ਹੀ ਪੀਤੀ। ਸਿੰਨੋ ਪਰਿਵਾਰ ਸਮੇਤ ਆਪਣੇ ਘਰ ਚਲੀ ਗਈ। ਧਰਮ ਸਿੰਘ ਦੀ ਛੁੱਟੀ ਖਤਮ ਹੋ ਗਈ। ਉਹ ਵਾਪਸ ਡਿਊਟੀ ਜਾਣ ਤੋਂ ਪਹਿਲਾਂ ਸਿੰਨੋ ਦੇ ਘਰ ਪਰਿਵਾਰ ਨੂੰ ਮਿਲਣ ਲਈ ਗਿਆ। ਸਿੰਨੋ ਨੇ ਕੁਝ ਇੱਧਰ-ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਸਿਮਰੋ ਦੀ ਸੁੰਨੀ ਗੋਦ ਦੀ ਗੱਲ ਧਰਮ ਸਿੰਘ ਦੇ ਨਾਲ ਵੀ ਤੋਰ ਲਈ। ਗੱਲਾਂ-ਗੱਲਾਂ ਵਿੱਚ ਉਸਨੇ ਧਰਮ ਸਿੰਘ ਨੂੰ ਕਿਹਾ ਕਿ ਜੇ ਸਿਮਰੋ ਮਾਂ ਨਾ ਬਣ ਸਕਦੀ ਤਾਂ ਉਹ ਦੂਜਾ ਵਿਆਹ ਕਰਵਾ ਲਵੇ। ਧਰਮ ਸਿੰਘ ਨੇ ਦੂਜੇ ਵਿਆਹ ਲਈ ਕੋਰੀ ਨਾਂਹ ਕਰ ਦਿੱਤੀ। ਸਿੰਨੂ ਦੇ ਘਰੋਂ ਤੁਰਦਾ ਹੋਇਆ ਬੋਲਿਆ, "ਚਾਚੀ, ਦੂਜੇ ਵਿਆਹ ਦੀ ਗੱਲ ਦੁਬਾਰਾ ਨਾ ਕਰਿਓ ਕਦੀ ਵੀ। ਜੇ ਨਿਆਣਾ ਸਾਡੀ ਕਿਸਮਤ 'ਚ ਹੋਵੇਗਾ ਤਾਂ ਸਿਮਰੋ ਦੀ ਕੁੱਖੋਂ ਹੀ ਹੋ ਜਾਵੇਗਾ। ਜੇ ਕਿਸਮਤ ਵਿੱਚ ਨਾ ਹੋਇਆ ਤਾਂ ਭਾਵੇਂ 10 ਵਿਆਹ ਹੋ ਜਾਣ ਤਾਂ ਵੀ ਨਹੀਂ ਹੋਵੇਗਾ।" ਸਿੰਨੂ ਦੀ ਸਿਮਰੋ ਦੀ ਬੇਇੱਜ਼ਤੀ ਕਰਨ ਦੀ ਵਿਉਂਤ ਇੱਕ ਵਾਰ ਫਿਰ ਧਰੀ ਦੀ ਧਰਾਈ ਰਹਿ ਗਈ ਅਤੇ ਧਰਮ ਸਿੰਘ ਕਾਹਲੇ ਕਦਮੀਂ ਵਿਹੜੇ ਵਿੱਚੋਂ ਬਾਹਰ ਨਿਕਲ ਗਿਆ। ਧਰਮ ਸਿੰਘ ਕਾਹਲੇ ਕਦਮਾਂ ਨਾਲ ਆਪਣੇ ਘਰ ਪਹੁੰਚਿਆ। ਉਸ ਦੇ ਚਿਹਰੇ ਤੋਂ ਸਾਫ਼ ਝਲਕ ਰਿਹਾ ਸੀ ਕਿ ਉਹ ਪਰੇਸ਼ਾਨ ਹੈ। ਸਿਮਰੋ ਨੇ ਕਿਹਾ, "ਕੀ ਗੱਲ ਹੈ ਜੀ, ਕਿਉਂ ਪਰੇਸ਼ਾਨ ਹੋ? ਹੁਣੇ ਤਾਂ ਚੰਗੇ ਭਲੇ ਗਏ ਸੀ ਘਰੋਂ। ਚਾਚੀ ਨੇ ਕੁਛ ਕਹਿ ਦਿੱਤਾ?" "ਨਹੀਂ ਨਹੀਂ, ਬਸ ਐਵੇਂ ਲੱਗਦਾ ਤੈਨੂੰ ਭਲੀਏ ਲੋਕੇ।" "ਨਹੀਂ ਜੀ, ਐਵੇਂ ਨਹੀਂ ਲੱਗਦਾ। ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਹਾਂ ਤੇ ਚਾਚੀ ਨੂੰ ਵੀ। ਜ਼ਰੂਰ ਉਸੇ ਨੇ ਕੋਈ ਅੱਗ ਉਗਲੀ ਹੋਣੀ ਆ। ਮੇਰੇ ਸਿਰ 'ਤੇ ਹੱਥ ਰੱਖ ਕੇ ਸੱਚ-ਸੱਚ ਦੱਸੋ, ਕੀ ਕਿਹਾ ਚਾਚੀ ਨੇ?" ਜਦੋਂ ਸਿਮਰੋ ਨੇ ਪਤੀ ਦਾ ਹੱਥ ਆਪਣੇ ਸਿਰ 'ਤੇ ਰੱਖਿਆ ਤਾਂ ਉਸ ਤੋਂ ਰਿਹਾ ਨਾ ਗਿਆ। ਉਸਨੇ ਸਿਮਰੋ ਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਕਿਹਾ, "ਸਿਮਰੋ, ਤੂੰ ਤਾਂ ਜਾਣਦੀ ਆਂ ਚਾਚੀ ਦੇ ਸੁਭਾਅ ਨੂੰ। ਉਹ ਕਦੇ ਵੀ ਸੁੱਖ ਸਵਾਦ ਦੀ ਗੱਲ ਨਹੀਂ ਕਰਦੀ। ਮੈਨੂੰ ਤੇਰੇ ਖਿਲਾਫ਼ ਭੜਕਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਤੇਰੇ ਬੱਚਾ ਨਹੀਂ ਹੁੰਦਾ, ਮੈਂ ਦੂਜਾ ਵਿਆਹ ਕਰਵਾ ਲਵਾਂ। ਮੈਂ ਦੋ ਟੁੱਕ ਜਵਾਬ ਦੇ ਕੇ ਉੱਥੋਂ ਖਿਸਕ ਆਇਆ।" ਕੁਝ ਦੇਰ ਸਿਮਰੋ ਉਸਦੀ ਹਿੱਕ ਨਾਲ ਲੱਗੀ ਰਹੀ। ਫਿਰ ਝਟਕੇ ਨਾਲ ਧਰਮ ਸਿੰਘ ਤੋਂ ਵੱਖ ਹੋ ਕੇ ਬੋਲੀ, "ਵੈਸੇ ਚਾਚੀ ਕੁਝ ਗਲਤ ਵੀ ਤਾਂ ਨਹੀਂ ਕਹਿ ਰਹੀ ਸੀ। 5 ਸਾਲ ਹੋਣ ਨੂੰ ਆਏ ਨੇ, ਸਾਡੇ ਘਰ ਕੋਈ ਔਲਾਦ ਨਹੀਂ ਹੋਈ।" "ਹੈਂ, ਕਮਲੀ ਨਾ ਹੋਵੇ ਤਾਂ। ਨਹੀਂ ਹੋਈ ਤਾਂ ਹੋ ਜਾਊ, ਜੇ ਨਾ ਵੀ ਹੋਈ ਤਾਂ ਕੀ ਹੈ, ਆਪਾਂ ਕੋਈ ਨਿਆਣਾ ਗੋਦ ਲੈ ਲਵਾਂਗੇ।" "ਨਹੀਂ ਜੀ, ਤੁਸੀਂ ਹੋਰ ਵਿਆਹ ਕਰਵਾ ਲਓ, ਮੈਨੂੰ ਦੋ ਡੰਗ ਦੀ ਰੋਟੀ ਤੇ ਕੱਪੜੇ ਦੇ ਛੱਡਿਆ ਕਰਿਓ।" "ਤੂੰ ਸ਼ੁਦੈਣ ਤਾਂ ਹੋ ਗਈ? ਮੈਂ ਨਹੀਂ ਕਰਾਉਣਾ ਵਿਆਹ ਵਿਊਹ। ਹੋਰ ਜੇ ਕਿਸਮਤ ਵਿੱਚ ਹੋਵੇਗਾ ਤਾਂ ਹੋਜੂ ਨਿਆਣਾ, ਨਹੀਂ ਤਾਂ ਮੈਨੂੰ ਕੋਈ ਲੋੜ ਨਹੀਂ।" "ਪਰ ਜੀ, ਮੈਨੂੰ ਤਾਂ ਲੋੜ ਹੈ।" "ਨਾ, ਜੇ ਤੁਸੀਂ ਨਹੀਂ ਗੱਲ ਕਰਨੀ ਤਾਂ ਮੈਂ ਆਪੇ ਚਾਚੀ ਨਾਲ ਗੱਲ।" "ਬੱਸ ਸਿਮਰੋ, ਹੁਣ ਇੱਕ ਵੀ ਸ਼ਬਦ ਹੋਰ ਨਾ ਬੋਲੀਂ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।" ਧਰਮ ਸਿੰਘ ਨੇ ਸਿਮਰੋ ਦੇ ਮੂੰਹ 'ਤੇ ਹੱਥ ਰੱਖ ਕੇ ਗੁੱਸੇ ਨਾਲ ਉਸ ਦਾ ਮੂੰਹ ਬੰਦ ਕਰ ਦਿੱਤਾ। ਸਿਮਰੋ ਸਬਰ ਦਾ ਘੁੱਟ ਭਰ ਕੇ ਚੁੱਪ ਕਰ ਗਈ। ਉਸਨੇ ਸੋਚਿਆ, ਸਿਰ ਦਾ ਸਾਈਂ ਘਰ ਤੋਂ ਬਾਹਰ ਜਾ ਰਿਹਾ, ਇਸ ਲਈ ਚੁੱਪੀ ਭਲੀ ਹੈ। ਧਰਮ ਸਿੰਘ ਨੇ ਆਪਣੇ ਬਾਪੂ ਦੇ ਪੈਰ ਛੂਹੇ, ਭਰਾ ਨੂੰ ਕਲਾਵੇ ਵਿੱਚ ਲਿਆ ਤੇ ਸਿਮਰੋ ਵੱਲ ਪਿਆਰ ਨਾਲ ਤੱਕਿਆ ਤੇ ਸਮਾਨ ਚੁੱਕ ਕੇ ਘਰੋਂ ਬਾਹਰ ਨਿਕਲ ਗਿਆ। ਸਿਮਰੋ ਪਿੱਛੇ-ਪਿੱਛੇ ਗਲੀ ਤੱਕ ਗਈ। ਜਦ ਤੱਕ ਉਹ ਅੱਖਾਂ ਤੋਂ ਓਹਲੇ ਨਾ ਹੋ ਗਿਆ, ਤਦ ਤੱਕ ਗਲੀ ਵਿੱਚ ਖੜ੍ਹੀ ਰਹੀ। ਧਰਮ ਸਿੰਘ ਨੂੰ ਘਰੋਂ ਗਏ ਨੂੰ 3 ਹਫ਼ਤੇ ਬੀਤ ਗਏ ਸਨ। ਅਜੇ ਤੱਕ ਉਸ ਦੀ ਕੋਈ ਚਿੱਠੀ ਪੱਤਰ ਨਹੀਂ ਆਈ। ਸਿਮਰੋ ਰੋਜ਼ ਬੇਸਬਰੀ ਨਾਲ ਚਿੱਠੀ ਆਉਣ ਦਾ ਇੰਤਜ਼ਾਰ ਕਰਦੀ, ਪਰ ਰੋਜ਼ ਨਿਰਾਸ਼ ਜਿਹੀ ਹੋ ਜਾਂਦੀ। ਕਦੀ-ਕਦੀ ਆਪਣੀ ਸੱਸ ਨੂੰ ਯਾਦ ਕਰ ਭਾਵੁਕ ਵੀ ਹੁੰਦੀ। ਦੋਵਾਂ ਦਾ ਰਿਸ਼ਤਾ ਨੂੰਹ ਸੱਸ ਨਾਲੋਂ ਵੱਧ ਕੇ ਸੀ। ਉਸ ਨੂੰ ਲੱਗਦਾ ਸਭ ਤੋਂ ਪੱਕੀ ਸਹੇਲੀ ਰੱਬ ਨੇ ਖੋਹ ਲਈ। ਇੱਕ ਦਿਨ ਦੇਵ ਨੂੰ ਸਕੂਲ ਭੇਜ ਕੇ ਸਿਮਰੋ ਵਿਹੜੇ ਵਿੱਚ ਝਾੜੂ ਫੇਰ ਰਹੀ ਸੀ ਅਤੇ ਹੁਕਮ ਸਿੰਘ ਮੰਜੇ 'ਤੇ ਬੈਠਾ ਬਾਣ ਵੱਟ ਰਿਹਾ ਸੀ ਕਿ ਅਚਾਨਕ ਸਿਮਰੋ ਨੂੰ ਉਲਟੀ ਆ ਗਈ। ਉਹ ਉੱਠ ਕੇ ਨਲਕੇ ਕੋਲ ਜਾ ਬੈਠੀ। ਉਸ ਦਾ ਦਿਲ ਪੱਟ ਹੋ ਰਿਹਾ ਸੀ। ਹੁਕਮ ਸਿੰਘ ਨੂੰ ਕੁਝ ਨਾ ਸੁੱਝਾ। ਉਹ ਸਿੰਨੂ ਨੂੰ ਬੁਲਾ ਲਿਆਇਆ। ਸਿੰਨੂ ਨੇ ਆਉਂਦੀ ਨੇ ਪੁੱਛਿਆ, "ਕੁਛ ਉਲਟਾ ਸਿੱਧਾ ਤਾਂ ਨਹੀਂ ਖਾ ਲਿਆ ਕੁੜੇ?" "ਨਾ ਚਾਚੀ, ਸਾਰਿਆਂ ਦੇ ਨਾਲ ਹੀ ਰੋਟੀ ਖਾਧੀ ਸੀ, ਪਤਾ ਨਹੀਂ ਦਿਲ ਪੱਟ ਹੋਈ ਜਾਂਦਾ।" "ਅੱਛਾ ਚੱਲ, ਤੂੰ ਮੰਜੇ 'ਤੇ ਲਿਟ ਜਾ, ਮੈਂ ਆਉਂਦੀ ਹਾਂ।" ਕਹਿ ਕੇ ਉਹ ਚਲੀ ਗਈ ਅਤੇ ਦਾਈ ਨੂੰ ਲੈ ਕੇ ਵਾਪਸ ਆਈ। ਦਾਈ ਨੇ ਸਿਮਰੋ ਦਾ ਪੈਰ ਚੈੱਕ ਕੀਤਾ ਤੇ ਬੋਲੀ, "ਭਾਈ ਵਧਾਈਆਂ ਹੋਣ, ਉੱਪਰ ਵਾਲੇ ਨੇ ਦੇਰ ਨਾਲ ਹੀ ਸਹੀ ਠੂਠੇ 'ਚ ਖੈਰ ਪਾ ਦਿੱਤੀ ਹੈ। ਵਹੁਟੀ ਦਾ ਪੈਰ ਭਾਰੀ ਹੈ।" ਸਿੰਨੂ ਨੇ ਸਿਮਰੋ ਨੂੰ ਕਿਹਾ, "ਚੱਲ ਸ਼ੁਕਰ ਹੈ ਕੁੜੇ, ਹੁਣ ਗੁੜ ਦੀ ਰੋੜੀ, ਖਿਲਾ ਗੁੜ ਦੀ ਰੋੜੀ।" ਅਤੇ ਫਿੱਕਾ ਜਿਹਾ ਹਾਸਾ ਹੱਸਣ ਲੱਗੀ। ਹੁਕਮ ਸਿੰਘ ਉੱਪਰ ਵਾਲੇ ਦਾ ਸ਼ੁਕਰ ਮਨਾਉਂਦਾ ਨਹੀਂ ਥੱਕ ਰਿਹਾ ਸੀ। ਉਸ ਦੇ ਸੁੰਨੇ ਘਰ ਵਿੱਚ ਕਿਲਕਾਰੀਆਂ ਜੋ ਗੂੰਜਣ ਵਾਲੀਆਂ ਸੀ। ਦਾਈ ਨੇ ਹੁਕਮ ਸਿੰਘ ਨੂੰ ਵਧਾਈਆਂ ਦਿੱਤੀਆਂ ਤੇ ਕਿਹਾ, "ਸਰਦਾਰ ਜੀ, ਮੂੰਹ ਮਿੱਠਾ ਕਰਵਾਓ, ਰੱਬ ਨੇ ਵਿਹੜੇ ਨੂੰ ਭਾਗ ਲਾਏ ਆ। ਸੁੱਖ ਨਾਲ ਦਾਤਾ ਬਣਨ ਵਾਲੇ ਆ ਤੁਸੀਂ।" ਹੁਕਮ ਸਿੰਘ ਨੇ ਸਿਮਰੋ ਨੂੰ ਕਿਹਾ, "ਪੁੱਤ, ਉਹਨੂੰ ਗੁੜ ਤੇ ਆਟਾ ਪਾ ਕੇ ਦੇ।" ਸਿਮਰੋ ਨੇ ਦਾਈ ਨੂੰ ਆਟਾ ਮਿੱਠਾ ਦੇ ਕੇ ਵਿਦਾ ਕੀਤਾ। ਦਾਈ ਸਿਮਰੋ ਨੂੰ ਸੌ ਸੌ ਅਸੀਸਾਂ ਦਿੰਦੀ ਦਰਵਾਜ਼ੇ ਤੋਂ ਬਾਹਰ ਚਲੀ ਗਈ। "ਭਾਈਆ, ਵਧਾਈਆਂ ਹੋਣ। ਚੰਗਾ, ਮੈਂ ਚੱਲਦੀ ਆਂ ਹੁਣ," ਸਿੰਨੂ ਨੇ ਕਿਹਾ। "ਨਹੀਂ ਚਾਚੀ, ਬਹਿ ਜਾ ਤੂੰ ਘੜੀ ਕੁ, ਮੈਂ ਚਾਹ ਦਾ ਘੁੱਟ ਬਣਾਉਂਦੀ ਆਂ, ਤੇਰੇ ਬਹਾਨੇ ਅਸੀਂ ਵੀ ਘੁੱਟ-ਘੁੱਟ ਪੀ ਲਾਂਗੇ।" "ਚੱਲ ਚੰਗਾ, ਜੇ ਕਹਿੰਦੀ ਆਂ ਤਾਂ ਬਣਾ ਲਾ ਘੁੱਟ।" ਆਖ ਕੇ ਸਿੰਮੋ ਨਾ ਚਾਹੁੰਦੀ ਹੋਈ ਵੀ ਪੀੜ੍ਹੀ ਉੱਤੇ ਬੈਠ ਗਈ। ਅੰਦਰੋਂ ਅੰਦਰੀ ਸਿੰਨੋ ਦੇ ਬਲ-ਬਲ ਉੱਠ ਰਹੀਆਂ ਸਨ। ਉਸ ਦੀਆਂ ਆਸਾਂ 'ਤੇ ਪਾਣੀ ਫਿਰ ਗਿਆ। ਸਿਮਰੋ, ਜੇ ਕਿਤੇ ਅੱਜ ਮੇਰੀ ਜਠਾਣੀ ਜਿਉਂਦੀ ਹੁੰਦੀ ਤਾਂ ਖੁਸ਼ੀਆਂ ਦੁੱਗਣੀਆਂ ਹੋ ਜਾਣੀਆਂ ਸੀ। ਕਰਮਾਂ ਮਾਰੀ ਦੇ ਕਰਮਾਂ ਵਿੱਚ ਕੋਈ ਖੁਸ਼ੀ ਨਹੀਂ ਸੀ। ਚੱਲ ਧੀਏ, ਰੱਬ ਮੁੰਡਾ ਦੇ ਦੇਵੇ ਤੈਨੂੰ, ਤੇਰੇ ਘਰ ਦੀ ਵੀ ਵੇਲ ਵਧੇ। ਖਚਰੀਆਂ ਜਿਹੀਆਂ ਅੱਖਾਂ ਨਾਲ ਸਿਮਰੋ ਵੱਲ ਝਾਕਦੀ ਹੋਈ ਨੇ ਕਿਹਾ। ਸਿਮਰੋ ਸਿੰਨੂ ਦੀਆਂ ਰਮਜ਼ਾਂ ਨੂੰ ਖੂਬ ਸਮਝਦੀ ਸੀ, ਇਸ ਲਈ ਉਸਨੇ ਚੁੱਪ ਹੀ ਭਲੀ ਸਮਝੀ ਅਤੇ ਚਾਹ ਬਣਾ ਕੇ ਸਾਰਿਆਂ ਨੂੰ ਪਿਲਾ ਦਿੱਤੀ। ਸਿਮਰੋ ਦੇ ਅੱਜ ਧਰਤੀ 'ਤੇ ਪੈਰ ਨਹੀਂ ਸੀ ਲੱਗ ਰਹੇ। ਉਸਦੇ ਨਿੱਕੇ-ਨਿੱਕੇ ਸੁਪਨਿਆਂ ਨੂੰ ਖੰਭ ਲੱਗ ਗਏ ਸਨ। ਦਿਲ ਉੱਡ-ਉੱਡ ਕਰਦਾ ਪਿਆ ਸੀ। ਉਸਦਾ ਵੱਸ ਚੱਲਦਾ ਤਾਂ ਉਹ ਉੱਡ ਕੇ ਜਾ ਕੇ ਆਪਣੇ ਪਤੀ ਨੂੰ ਖੁਸ਼ਖਬਰੀ ਦੇ ਦਿੰਦੀ। ਉਸਨੇ ਚਾਈਂ-ਚਾਈਂ ਸਾਰਾ ਕੰਮ-ਧੰਦਾ ਨਿਬੇੜਿਆ ਤੇ ਧਰਮ ਸਿੰਘ ਨੂੰ ਚਿੱਠੀ ਲਿਖੀ, ਜਿਸ ਵਿੱਚ ਉਸਨੇ ਆਪਣੀ ਗਰਭਵਤੀ ਹੋਣ ਬਾਰੇ ਦੱਸਿਆ। ਸਿਮਰੋ ਜਿੱਥੇ ਖੁਸ਼ ਸੀ, ਉੱਥੇ ਥੋੜ੍ਹੀ ਉਦਾਸ ਵੀ। ਅੱਜ ਉਸਦੀ ਦੁੱਖ-ਸੁੱਖ ਦੀ ਸਾਥਣ ਉਸਦੀ ਇੰਨੀ ਵੱਡੀ ਖੁਸ਼ੀ ਵਿੱਚ ਸ਼ਾਮਿਲ ਨਹੀਂ ਸੀ। ਉਸਨੂੰ ਆਪਣੀ ਸੱਸ ਦੀ ਕਹੀ ਗੱਲ, "ਧੀਏ, ਰੱਬ ਤੇਰੀ ਸੁੰਨੀ ਗੋਦ ਨੂੰ ਭਾਗ ਲਾਵੇਗਾ, ਪਰ ਉਹ ਖੁਸ਼ੀ ਮੇਰੇ ਕਰਮਾਂ ਵਿੱਚ ਨਹੀਂ," ਬਾਰ-ਬਾਰ ਯਾਦ ਆ ਰਹੇ ਸਨ। ਉਦੋਂ ਜਦੋਂ ਧਰਮ ਸਿੰਘ ਨੂੰ ਸਿਮਰੋ ਦਾ ਖ਼ਤ ਮਿਲਿਆ ਤਾਂ ਪੜ੍ਹ ਕੇ ਬਹੁਤ ਖੁਸ਼ ਹੋਇਆ। ਉਹ ਖੁਸ਼ੀ ਦੇ ਮਾਰੇ ਛਾਲਾਂ ਮਾਰਨ ਲੱਗਾ। ਨਾਲ ਵਾਲੇ ਸਾਥੀ ਉਸ ਨੂੰ ਵੇਖ ਕੇ ਹੱਸਣ ਲੱਗੇ। ਇੱਕ ਨੇ ਪੁੱਛਿਆ, "ਯਾਰ, ਐਸਾ ਕਿਹੜਾ ਕੋਹੇਨੂਰ ਹੱਥ ਲੱਗ ਗਿਆ ਤੇਰੇ, ਜਿਹੜੇ ਪੁੱਠੀਆਂ ਛਾਲਾਂ ਮਾਰਨ ਲੱਗ ਗਿਆ ਤੂੰ?" "ਓਏ ਯਾਰ, ਅੱਜ ਜੋ ਰੱਬ ਨੇ ਮੈਨੂੰ ਦਿੱਤਾ, ਉਹਦੇ ਮੂਹਰੇ ਕੋਹੇਨੂਰ ਵੀ ਤੁੱਛ ਆ। ਹੁਣ ਦੱਸ ਵੀ ਦੇ ਧਰਮ ਸਿੰਘ, ਕਿਹੜੀ ਖਮੀਰੇ ਦੀ ਗੁੱਠੀ ਮਿਲ ਗਈ ਤੈਨੂੰ?" ਇੱਕ ਹੋਰ ਨੇ ਕਿਹਾ, "ਓਏ, ਮੈਂ ਬਾਪ ਬਣਨ ਵਾਲਾ ਯਾਰੋ।" ਧਰਮ ਸਿੰਘ ਦੀ ਗੱਲ ਸੁਣ ਕੇ ਬਾਕੀ ਸਾਰੇ ਵੀ ਉਸਦੀ ਖੁਸ਼ੀ ਵਿੱਚ ਸ਼ਾਮਿਲ ਹੋਏ ਅਤੇ ਸਾਰੇ ਜਾਣੇ ਭੰਗੜਾ ਪਾਉਣ ਲੱਗ ਪਏ। ਧਰਮ ਸਿੰਘ ਨੇ ਸਿਮਰੋ ਦੀ ਚਿੱਠੀ ਦਾ ਜਵਾਬ ਬੜੇ ਉਤਸ਼ਾਹ ਨਾਲ ਵਾਪਸੀ ਡਾਕ ਵਿੱਚ ਹੀ ਭੇਜ ਦਿੱਤਾ, ਜਿਸ ਵਿੱਚ ਉਸਨੇ ਰੱਬ ਦਾ ਸ਼ੁਕਰ ਕਰਦੇ ਹੋਏ ਲਿਖਿਆ ਸੀ, "ਸਿਮਰੋ, ਮੈਂ ਕਿਹਾ ਸੀ ਨਾ, ਰੱਬ ਆਪਣੀ ਜ਼ਰੂਰ ਸੁਣੇਗਾ। ਜੇ ਮੈਂ ਚਾਚੀ ਜਾਂ ਤੇਰੇ ਪਿੱਛੇ ਲੱਗ ਜਾਂਦਾ ਤਾਂ ਸੋਚ ਕੀ ਬਣਦਾ। ਇਸ ਨਿੱਕੀ ਜਿਹੀ ਜਿੰਦ ਦੇ ਆਪਾਂ ਦੋਵੇਂ ਗੁਨਾਹਗਾਰ ਬਣ ਜਾਂਦੇ।" ਸਮਾਂ ਬੀਤਣ ਲੱਗਾ। ਸਿਮਰੋ ਉਸ ਦਿਨ ਦਾ ਬੇਸਬਰੀ ਨਾਲ ਇੰਤਜ਼ਾਰ ਕਰਨ ਲੱਗੀ। ਕਦ ਸਮਾਂ ਆਵੇ, ਕਦ ਉਹ ਆਪਣੇ ਜਿਗਰ ਦੇ ਟੁਕੜੇ ਨੂੰ ਵੇਖ ਸਕੇ, ਕਦ ਉਸ ਨੂੰ ਆਪਣੇ ਹੱਥਾਂ ਨਾਲ ਛੂਹ ਸਕੇ ਅਤੇ ਆਪਣੀ ਗੋਦੀ ਵਿੱਚ ਲੈ ਕੇ ਖੇਡ ਸਕੇ, ਲੋਰੀਆਂ ਸੁਣਾ ਸਕੇ। ਆਖਿਰ ਉਹ ਦਿਨ ਵੀ ਆਇਆ। ਸਿਮਰੋ ਨੂੰ ਮਾਤਰਤਵ ਦੀਆਂ ਪੀੜਾਂ ਹੋਣ ਲੱਗੀਆਂ ਤਾਂ ਦਾਈ ਨੂੰ ਬੁਲਾਇਆ ਗਿਆ। ਪਹਿਲੇ ਸਮਿਆਂ ਵਿੱਚ ਬੱਚੇ ਘਰ ਵਿੱਚ ਹੀ ਪੈਦਾ ਹੁੰਦੇ ਸਨ। ਸਿਮਰੋ ਨੇ ਇੱਕ ਗੋਲ-ਮਟੋਲ ਪਿਆਰੀ ਜਿਹੀ ਧੀ ਨੂੰ ਜਨਮ ਦਿੱਤਾ। ਸਿਮਰੋ ਨੰਨ੍ਹੀ-ਮੁੰਨੀ ਬੱਚੀ ਨੂੰ ਦੇਖ ਕੇ ਖੁਸ਼ੀ ਵਿੱਚ ਭਾਵੁਕ ਹੋ ਗਈ। ਸਿੰਨੂ ਕੁੜੀ ਨੂੰ ਦੇਖ ਕੇ ਬਹੁਤ ਖੁਸ਼ ਰਹੀ। ਕਮਰੇ ਤੋਂ ਬਾਹਰ ਜਾ ਕੇ ਉਸਨੇ ਹੁਕਮ ਸਿੰਘ ਨੂੰ ਕਿਹਾ, "ਭਾਈਆ, ਕੁੜੀ ਹੋਈ ਆ ਸਿਮਰੋ ਦੇ।" ਹੁਕਮ ਸਿੰਘ ਨੇ ਕਿਹਾ, "ਚਲੋ ਜੋ ਵੀ ਆ ਠੀਕ ਆ। ਮਾਂ ਧੀ ਠੀਕ ਆ ਨਾ ਦੋਵੇਂ?" "ਹਾਂ, ਚੰਗੀਆਂ ਭਲੀਆਂ ਦੋਵੇਂ। ਸਿੰਨੂ, ਮੈਂ ਸੋਚਦਾਂ ਸ਼ਿਲਾ ਕਰਾਉਣ ਲਈ ਪ੍ਰਾਹੁਣੇ ਨਾਲ ਗੱਲ ਕਰਕੇ ਚਰਨੀ ਨੂੰ ਲੈ ਆਵਾਂ, ਨਹੀਂ ਤਾਂ ਰੋਟੀ ਟੁੱਕ ਦੀ ਔਖੀ ਜਿਹੀ ਹੋ ਜਾਣੀ ਆ।" "ਆਹੋ ਭਾਈਆ, ਜਾਂਦਾ ਨਹੀਂ ਤਾਂ 10-11 ਦਿਨ ਤਾਂ ਆਰਾਮ ਚਾਹੀਦਾ।"
ਸਿਮਰੋ ਨੂੰ ਮੁੰਡਾ ਹੁੰਦਾ ਤਾਂ ਫਿਰ ਦੋ-ਚਾਰ ਦਿਨ ਜ਼ਿਆਦਾ ਵੀ ਹੋ ਜਾਂਦੇ ਤਾਂ ਕੋਈ ਨਹੀਂ ਸੀ। ਹੁਕਮ ਸਿੰਘ ਹੱਸਦਾ ਹੋਇਆ ਬੋਲਿਆ, "ਸਿੰਮੋ, ਮਸਾਂ ਰੱਬ ਨੇ ਜੀਅ ਦਿੱਤਾ। ਮੇਰੇ ਲਈ ਤਾਂ ਇਹ ਵੀ ਮੁੰਡਾ ਹੀ ਆ। ਮੁੰਡੇ ਕਿਹੜਾ ਢਲ ਝੁਲਾਉਂਦੇ ਆ। ਤੇਰੇ ਵੀ ਚਾਰ ਆ, ਕਿਸੇ ਨੂੰ ਕੰਮ ਨੂੰ ਹੱਥ ਪਾਇਆ ਕਦੀ? ਤੇ ਤੇਰੀ ਕੁੜੀ ਗੁੱਡੀ 6 ਕੁ ਸਾਲਾਂ ਦੀ ਆ ਅਜੇ, ਤੇਰੇ ਨਿੱਕੇ-ਨਿੱਕੇ 20 ਕੰਮ ਸਵਾਰ ਦਿੰਦੀ ਆ, ਤਾਂ ਵੀ ਤੂੰ ਉਹਦੇ ਪਿੱਛੇ ਕੁੱਤੇ ਲਾਈ ਰੱਖਦੀ ਆਂ ਤੇ ਮੁੰਡਿਆਂ ਨੂੰ ਸਿਰ 'ਤੇ ਬਿਠਾ ਕੇ ਰੱਖਦੀ ਆਂ, ਜਿਹੜੇ ਸਾਰਾ ਦਿਨ ਡੱਕਾ ਤੋੜ ਕੇ ਦੋਹਰਾ ਨਹੀਂ ਕਰਦੇ।" ਸਿੰਨੋ ਨੇ ਬੁੱਲ੍ਹਾਂ 'ਤੇ ਜੀਭ ਫੇਰ ਕੇ ਕਿਹਾ, "ਆਹੋ ਭਾਈਆ, ਏਦਾਂ ਹੀ ਆ। ਚੱਲ ਭਾਈਆ, ਫਿਰ ਚਰਨੀ ਨੂੰ ਲੈ ਕੇ ਆ ਤੂੰ, ਮੈਂ ਜ਼ਰਾ ਨਿਆਣੀ ਨੂੰ ਰੋਟੀ ਪਾਣੀ ਦੇ ਆਵਾਂ। ਗੁੱਡੀ ਦਾ ਬਾਪੂ ਵੀ ਆ ਗਿਆ ਹੋਣਾ ਖੇਤਾਂ ਤੋਂ।" ਇੰਨਾ ਬੋਲ ਕੇ ਸਿੰਨੋ ਆਪਣੇ ਘਰ ਚਲੀ ਗਈ। ਹੁਕਮ ਸਿੰਘ ਦੇ ਬੋਲ ਉਸਦੇ ਕੰਨਾਂ ਵਿੱਚ ਗੂੰਜ ਰਹੇ ਸਨ। ਦਾਈ ਨੇ ਬੱਚੀ ਨੁਹਾ ਧੁਆ ਕੇ ਸਿਮਰੋ ਦੇ ਨਾਲ ਪਾ ਦਿੱਤੀ। ਸਿਮਰੋ ਅੱਜ ਫੁੱਲੀ ਨਹੀਂ ਸਮਾਉਂਦੀ ਸੀ। ਉਹ ਇੱਟਕ ਆਪਣੀ ਪਰੀਆਂ ਵਰਗੀ ਧੀ ਵੱਲ ਵੇਖ ਰਹੀ ਸੀ। ਦਾਈ ਨੇ ਸਿਮਰੋ ਨੂੰ ਕਿਹਾ, "ਨੀ ਸਿਮਰੋ, ਕੀ ਬਿਟਰ-ਬਿਟਰ ਕੁੜੀ ਨੂੰ ਝਾਕੀ ਜਾਂਦੀ ਆਂ, ਨਜ਼ਰ ਨਾ ਲਾ ਦੇਈਂ ਕਿਤੇ। ਮਾਂ ਦੀ ਨਜ਼ਰ ਨਿਆਣੇ ਨੂੰ ਛੇਤੀ ਲੱਗ ਜਾਂਦੀ ਹੈ।" ਸਿਮਰੋ ਬਿਨਾਂ ਕੁਛ ਬੋਲੇ ਹੌਲੀ ਜਿਹੀ ਹੱਸ ਪਈ। ਉਸਦਾ ਸਰੀਰ ਦਰਦਾਂ ਨਾਲ ਭੱਜਾ ਪਿਆ ਸੀ। ਹੁਕਮ ਸਿੰਘ ਚਰਨੀ ਦੇ ਘਰ ਪੁੱਜ ਗਿਆ। ਚਰਨੀ ਸਮਝ ਗਈ ਕਿ ਉਸਦਾ ਬਾਪੂ ਕੋਈ ਖ਼ਬਰ ਲੈ ਕੇ ਆਇਆ ਹੋਵੇਗਾ। ਹੁਕਮ ਸਿੰਘ ਨੇ ਰਾਮ ਰਮਈਆ ਕਰਨ ਤੋਂ ਬਾਅਦ ਚਰਨੀ ਦੀ ਸੱਸ ਅਤੇ ਪ੍ਰਾਹੁਣੇ ਨੂੰ ਚਰਨੀ ਨੂੰ ਆਪਣੇ ਨਾਲ ਲਿਜਾਣ ਬਾਰੇ ਪੁੱਛ ਲਿਆ। ਬਾਪੂ ਨੂੰ ਚਾਹ ਫੜਾਉਂਦੀ ਚਰਨੀ ਨੇ ਪੁੱਛ ਹੀ ਲਿਆ, "ਬਾਪੂ ਜੀ, ਘਰੇ ਸਭ ਸੁੱਖ ਸਾਂਦ ਆ?" "ਆਹੋ ਧੀਏ, ਤੂੰ ਭੂਆ ਬਣ ਗਈ, ਸਿਮਰੋ ਦੇ ਕੁੜੀ ਹੋਈ ਆ।" "ਸੱਚੀਂ ਬਾਪੂ ਜੀ, ਕਿਹਦੇ ਵਰਗੀ ਆ?" "ਓਏ ਪੁੱਤ, ਮੈਂ ਕਿਹੜਾ ਦੇਖੀ ਅਜੇ, ਮੈਂ ਤਾਂ ਜਦੇ ਤੈਨੂੰ ਲੈਣ ਤੁਰ ਪਿਆ। ਤੂੰ ਤਿਆਰ ਹੋ ਜਾ। ਥੋੜ੍ਹੇ ਦਿਨ ਆਪਣੀ ਭਰਜਾਈ ਦੇ ਜਣੇਪੇ ਦੇ ਕਟਾ ਦੇ, ਮੈਂ ਪ੍ਰਾਹੁਣੇ ਨੂੰ ਪੁੱਛ ਲਿਆ ਆ।" ਚਰਨੀ ਨੇ ਬਿਨਾਂ ਸਮਾਂ ਗਵਾਏ ਚਾਈਂ-ਚਾਈਂ ਕੱਪੜੇ ਇਕੱਠੇ ਕੀਤੇ ਅਤੇ ਬੱਚਿਆਂ ਨੂੰ ਨਾਲ ਲੈ ਕੇ ਬਾਪੂ ਨਾਲ ਪੇਕੇ ਘਰ ਪੁੱਜ ਗਈ। ਦਾਈ ਅਜੇ ਵੀ ਸਿਮਰੋ ਕੋਲ ਹੀ ਸੀ। ਚਰਨੀ ਨੂੰ ਦੇਖ ਉਸਨੇ ਕਿਹਾ, "ਕੁੜੀ ਦੀ ਭੂਆ ਤਾਂ ਏਦਾਂ ਲੱਗਦਾ ਕਿ ਪਹਿਲਾਂ ਹੀ ਤਿਆਰੀ ਬੈਠੀ ਸੀ, ਜਿਹੜੀ ਇੰਨੀ ਛੇਤੀ ਆ ਪਹੁੰਚੀ।" "ਲੈ ਚਾਚੀ, ਹੋਰ ਕੀ, ਮਸੀਂ-ਮਸੀਂ ਸੁੱਖਾਂ ਸੁੱਖ ਕੇ ਇਹ ਦਿਨ ਲਿਆ ਰੱਬ ਤੋਂ। ਦਿਖਾ ਤਾਂ ਭਰਜਾਈਏ, ਮੇਰੀ ਭਤੀਜੀ ਕਿਹਦੇ ਵਰਗੀ ਆ।" ਚਰਨੀ ਨੇ ਆਪਣੀ ਭਤੀਜੀ ਨੂੰ ਗੋਦ ਵਿੱਚ ਚੁੱਕ ਲਿਆ। "ਨੀ ਮੈਂ ਮਰ ਜਾਵਾਂ, ਮੇਰੇ ਪੁੱਤ ਨੂੰ ਨਜ਼ਰ ਨਾ ਲੱਗ ਜਾਏ। ਭਰਜਾਈ, ਇਹ ਤਾਂ ਨਿਰੀ ਧਰਮ ਵਰਗੀ ਲੱਗਦੀ ਆ।" ਫਿਰ ਨਣਦ ਭਰਜਾਈ ਨੇ ਆਪਣੇ ਦੁੱਖ ਸੁੱਖ ਇੱਕ ਦੂਜੀ ਨਾਲ ਸਾਂਝੇ ਕੀਤੇ। ਦਾਈ ਵੀ ਚਰਨੀ ਦੇ ਆਉਣ 'ਤੇ ਆਪਣੇ ਘਰ ਚਲੀ ਗਈ। ਅਗਲੇ ਦਿਨ ਸਿੰਨੋ ਆਪਣੇ ਕੰਮਕਾਰ ਤੋਂ ਵਿਹਲੀ ਹੋ ਕੇ ਸਿਮਰੋ ਦੇ ਘਰ ਆਈ। ਚਰਨੀ ਨੇ ਰਾਮ ਰਮਈਆ ਕੀਤਾ। ਸਿੰਨੋ ਦਿਲ ਦੀ ਭੜਾਸ ਕੱਢਦੀ ਹੋਈ ਬੋਲੀ, "ਰੱਬ ਨੇ 5 ਸਾਲਾਂ ਬਾਅਦ ਸੁਣੀ, ਪਰ ਪੱਥਰ ਪੱਲੇ ਪਾ ਦਿੱਤਾ। ਚੰਗਾ ਜੀਅ ਦੇ ਦਿੱਤਾ ਈ ਸੀ।" "ਚਾਚੀ, ਇਹ ਵੀ ਤਾਂ ਰੱਬ ਦਾ ਜੀਅ ਹੈ, ਜੇ ਹਨੇਰੀ ਆਈ ਤਾਂ ਮੀਂਹ ਵੀ ਆਜੂ।" "ਆਹੋ, ਪਰ ਧੀਏ, ਜੇ ਪਹਿਲਾਂ ਮੁੰਡਾ ਹੋ ਜਾਂਦਾ ਤਾਂ ਚਿੰਤਾ ਨਹੀਂ ਸੀ ਕੋਈ।" "ਚਾਚੀ, ਤੂੰ ਕੋਈ ਚਿੰਤਾ ਕਾਹਨੂੰ ਕਰਦੀ ਆਂ, ਇਹਦੇ ਮਾਂ-ਬਾਪ ਕਰਨ ਚਿੰਤਾ। ਲੈ ਤੂੰ ਚਾਹ ਪੀ, ਮੌਜਾਂ ਮਾਣ।" ਚਰਨੀ ਨੇ ਸਿੰਨੋ ਦਾ ਮੂੰਹ ਬੰਦ ਕਰਾ ਦਿੱਤਾ। ਸਿੰਨੋ ਸੋਚਣ ਲੱਗੀ, ਪਤਾ ਨਹੀਂ ਸਿਮਰੋ ਨੇ ਕੀ ਜਾਦੂ ਕੀਤਾ ਹੋਇਆ, ਸਾਰਾ ਟੱਬਰ ਅੱਗੇ ਪਿੱਛੇ ਪਾਣੀ ਭਰਦਾ ਫਿਰਦਾ। ਚਰਨੀ ਨੇ ਬੜੇ ਚਾਅ ਨਾਲ ਸਿਮਰੋ ਨੂੰ ਗੋਦ ਵਿੱਚ ਲੈ ਕੇ ਲਾਡ ਲਡਾਉਂਦੀ ਨੇ ਸਿਮਰੋ ਨੂੰ ਕਿਹਾ, "ਭਰਜਾਈ, ਮੈਂ ਤਾਂ ਇਹਨੂੰ ਬਾਬੂ ਹੀ ਕਿਹਾ ਕਰਨਾ, ਤੁਸੀਂ ਜੋ ਮਰਜ਼ੀ ਨਾਂ ਰੱਖੀ ਜਾਇਓ ਇਹਦਾ।"
ਮੇਲਾ ਤਾਂ ਇਹ ਬਾਬੂ ਸਾਹਬ ਹੈ, ਹੈ ਨਾ ਪੁੱਤ?" ਸਿਮਰੋ ਨੇ ਕਿਹਾ। "ਭੈਣ ਜੀ, ਜੋ ਮਰਜ਼ੀ ਰੱਖ ਲਾ ਨਾਂ, ਜਿਹੜਾ ਤੈਨੂੰ ਚੰਗਾ ਲੱਗੇ।" ਦੇਵ ਕਮਰੇ ਤੋਂ ਬਾਹਰ ਖੜ੍ਹਾ ਅੰਦਰ ਨੂੰ ਝਾਕ ਰਿਹਾ ਸੀ। ਚਰਨੀ ਨੇ ਦੇਖਿਆ ਤੇ ਕਿਹਾ, "ਅੰਦਰ ਆ ਜਾ ਦੇਵ, ਬਾਹਰ ਖੜ੍ਹਾ ਕੀ ਬਿਟ-ਬਿਟ ਕਰੀ ਜਾਨਾਂ? ਆ ਜਾ, ਤੈਨੂੰ ਤੇਰੀ ਭਤੀਜੀ ਦਿਖਾਵਾਂ।" ਦੇਵ ਨੂੰ ਉੱਪਰੋਂ ਪੈਰ ਪਏ, ਉਹ ਝਟਪਟ ਅੰਦਰ ਆ ਵੜਿਆ। "ਦੇਖ ਬਾਬੂ, ਤੇਰਾ ਚਾਚਾ ਆਇਆ।" ਦੇਵ ਨੇ ਬੜੇ ਪਿਆਰ ਨਾਲ ਬੱਚੀ ਨੂੰ ਗੋਦ ਵਿੱਚ ਲਿਆ। "ਜਾ ਦੇਵ, ਬਾਪੂ ਜੀ ਨੂੰ ਵੀ ਦਿਖਾ ਲਿਆ।" ਭੈਣ ਦੀ ਗੱਲ ਸੁਣਦਿਆਂ ਹੀ ਦੇਵ ਬੱਚੀ ਨੂੰ ਲੈ ਕੇ ਹੁਕਮ ਸਿੰਘ ਕੋਲ ਪੁੱਜ ਗਿਆ। ਹੁਕਮ ਸਿੰਘ ਨੇ ਬੱਚੀ ਦਾ ਸਿਰ ਪਿਆਰ ਨਾਲ ਪਲੋਸਿਆ। ਉਸ ਦੀਆਂ ਬੁੱਢੀਆਂ ਅੱਖਾਂ ਵਿੱਚ ਚਮਕ ਆ ਗਈ। ਉਸ ਨੇ ਕਿਹਾ, "ਰੱਬ ਰਾਜ਼ੀ ਰੱਖੇ ਮੇਰੇ ਵਿਹੜੇ ਦੀ ਰੌਣਕ ਨੂੰ। ਪੁੱਤ, ਇਹਨੂੰ ਅੰਦਰ ਛੱਡ ਕੇ ਆ, ਬਾਹਰ ਹਵਾ ਚੱਲਦੀ, ਬਿਮਾਰ ਹੋ ਜੂ ਜਵਾਕੜੀ।" ਦੇਵ ਬੱਚੀ ਨੂੰ ਵਾਪਸ ਓਨੇ ਕਦਮੀਂ ਅੰਦਰ ਲੈ ਛੱਡ ਆਇਆ। ਸਿਮਰੋ ਨੇ ਦੇਵ ਨੂੰ ਕਿਹਾ ਕਿ ਉਹ ਧਰਮ ਸਿੰਘ ਨੂੰ ਚਿੱਠੀ ਲਿਖ ਦੇਵੇ ਤਾਂ ਜੋ ਉਸ ਨੂੰ ਧੀ ਰਾਣੀ ਦੇ ਜਨਮ ਦਾ ਪਤਾ ਲੱਗ ਜਾਵੇ। ਦੇਵ ਨੇ ਵੀ ਬਿਨਾਂ ਦੇਰ ਕੀਤਿਆਂ ਭਰਾ ਨੂੰ ਚਿੱਠੀ ਲਿਖ ਦਿੱਤੀ। ਇਹ ਵੀ ਦੱਸਿਆ ਕਿ ਚਰਨੀ ਭੈਣ ਬੱਚੀ ਨੂੰ ਬਾਬੂ ਕਹਿ ਕੇ ਬੁਲਾਉਂਦੀ ਹੈ। ਧਰਮ ਸਿੰਘ ਨੂੰ ਚਿੱਠੀ ਮਿਲੀ। ਉਹ ਬੱਚੀ ਦੇ ਜਨਮ ਦੀ ਖ਼ਬਰ ਪੜ੍ਹ ਕੇ ਬਹੁਤ ਖੁਸ਼ ਹੋਇਆ। ਉਸ ਨੇ ਆਪਣੇ ਸਾਥੀਆਂ ਨਾਲ ਇਹ ਖੁਸ਼ਖਬਰੀ ਸਾਂਝੀ ਕੀਤੀ। ਉਸ ਨੇ ਜਵਾਬ ਵਿੱਚ ਚਿੱਠੀ ਲਿਖੀ, ਜਿਸ ਵਿੱਚ ਉਸ ਨੇ ਕਿਹਾ ਉਹ ਜਲਦੀ ਹੀ ਛੁੱਟੀ ਲਈ ਅਪਲਾਈ ਕਰੇਗਾ। ਜਿਵੇਂ ਹੀ ਉਸ ਨੂੰ ਛੁੱਟੀ ਮਿਲੀ, ਉਹ ਪਿੰਡ ਆਵੇਗਾ। ਉੱਧਰ ਦੇਵ ਸਕੂਲ ਜ਼ਰੂਰ ਜਾਂਦਾ ਸੀ, ਪਰ ਉਸ ਦਾ ਮਨ ਪੜ੍ਹਾਈ ਵਿੱਚ ਨਹੀਂ ਲੱਗਦਾ, ਜਾਂ ਇੰਜ ਕਹਿ ਲਈਏ ਕਿ ਪੜ੍ਹਾਈ ਉਸ ਦੇ ਪੱਲੇ ਨਹੀਂ ਪੈਂਦੀ। ਲਿਹਾਜ਼ਾ ਦੇਵ ਅੱਠਵੀਂ ਕਲਾਸ ਵਿੱਚੋਂ ਫੇਲ੍ਹ ਹੋ ਗਿਆ। ਉਸ ਦਾ ਬਾਪੂ ਉਸ ਦੇ ਨਾਲ ਬਹੁਤ ਗੁੱਸੇ ਹੋਇਆ। ਬਾਪੂ ਨੇ ਉਸ ਦਾ ਦੁਬਾਰਾ ਅੱਠਵੀਂ ਕਲਾਸ ਵਿੱਚ ਪੜ੍ਹਾਉਣ ਲਈ ਸਕੂਲ ਵਿੱਚ ਦਾਖਲਾ ਕਰਵਾਉਣਾ ਚਾਹਿਆ, ਪਰ ਦੇਵ ਨੇ ਸਕੂਲ ਜਾਣ ਤੋਂ ਪਹਿਲਾਂ ਕੋਰੀ ਨਾਂਹ ਕਰ ਦਿੱਤੀ। ਹੁਕਮ ਸਿੰਘ ਨੇ ਉਸ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਦੇਵ ਨੇ ਉਸ ਦੀ ਇੱਕ ਨਾ ਸੁਣੀ। ਉਸ ਨੇ ਦੇਵ ਨੂੰ ਕਿਹਾ, "ਜੇ ਪੜ੍ਹਨਾ ਨਹੀਂ ਤਾਂ ਚੱਲ ਮੇਰੇ ਨਾਲ ਖੇਤੀਬਾੜੀ ਦੇ ਕੰਮ ਵਿੱਚ ਹੱਥ ਵਟਾਇਆ ਕਰੀਂ। ਜਾਂ ਸਾਰਾ ਦਿਨ ਗਰਮੀ ਧੁੱਪ ਵਿੱਚ ਖੇਤਾਂ ਵਿੱਚ ਕੰਮ ਕਰਨਾ ਪਿਆ ਤਾਂ ਆਪੇ ਚਾਰ ਕੁ ਦਿਨਾਂ ਵਿੱਚ ਤੈਨੂੰ ਨਾਨੀ ਯਾਦ ਆ ਜਾਣੀ। ਫਿਰ ਤੂੰ ਆਪੇ ਕਹਿਣਾ ਕਿ ਮੈਂ ਸਕੂਲ ਜਾਊਂਗਾ।" ਦੇਵ ਹੱਸ ਪਿਆ ਤੇ ਬੋਲਿਆ, "ਬਾਪੂ ਜੀ, ਖੇਤਾਂ ਵਿੱਚ ਤਾਂ ਕੰਮ ਕਰਨਾ ਏ, ਪਰ ਪੜ੍ਹਨਾ ਥੋੜ੍ਹੀ ਪੈਣਾ।" "ਕੋਈ ਨਾ ਕਾਕਾ, ਜਦੋਂ ਧੁੱਪ ਨੇ ਵੱਟ ਕੱਢੇ ਤਾਂ ਤੇਰੇ ਹੋਸ਼ ਟਿਕਾਣੇ ਆ ਜਾਣੇ ਆਪੇ। ਇੱਕ ਗਾਣਾ ਆ ਵੀ, ਧੁੱਪ ਦਾ ਮਾਰਿਆ ਜੱਟ ਸਾਧ ਹੋ ਗਿਆ।" ਕਹਿਣ ਲਈ ਦੇਵ ਸਿੱਧਰਾ ਸੀ, ਪਰ ਉਸ ਨੇ ਆਪਣੇ ਬਾਪੂ ਨੂੰ ਮੋੜਵਾਂ ਸਵਾਲ ਕੀਤਾ ਕਿ ਬਾਪੂ ਜੀ, ਤੁਸੀਂ ਵੀ ਤਾਂ ਖੇਤੀ ਕਰਦੇ ਹੋ, ਤੁਸੀਂ ਤਾਂ ਸਾਧ ਹੋਏ ਨਹੀਂ। ਹੁਕਮ ਸਿੰਘ ਨੂੰ ਦੇਵ ਦੀ ਇਸ ਗੱਲ ਦਾ ਕੋਈ ਜਵਾਬ ਨਾ ਅਹੁੜਿਆ। ਉਸ ਨੇ ਦੇਵ ਨੂੰ ਕਿਹਾ ਕਿ ਗੱਲਾਂ ਦਾ ਵਣਜਾਰਾ ਤੂੰ ਬਥੇਰਾ ਹੈ, ਚੱਲ ਤੁਰ ਮੇਰੇ ਨਾਲ ਖੇਤਾਂ ਨੂੰ ਅੱਜ, ਪਤਾ ਲੱਗ ਜਾਣਾ ਤੈਨੂੰ ਕਿਸ ਭਾਅ ਵਿਕਦੀ ਹੈ। ਹੁਕਮ ਸਿੰਘ ਦੇਵ ਦੇ ਸਕੂਲ ਨਾ ਜਾਣ ਤੋਂ ਅੰਦਰੋਂ ਪਰੇਸ਼ਾਨ ਸੀ, ਪਰ ਦੇਵ ਦੀ ਜਿੱਦ ਅੱਗੇ ਉਸ ਨੂੰ ਗੋਡੇ ਟੇਕਣੇ ਪੈ ਗਏ ਸਨ। ਬਾਬੂ ਸਵਾ ਮਹੀਨੇ ਦੀ ਹੋ ਗਈ ਸੀ। ਸਿਮਰੋ ਨੇ ਚਰਨੋ ਨੂੰ ਪੂਰੇ ਵਿਹਾਰ ਕਰਕੇ ਹੁਕਮ ਸਿੰਘ ਦੇ ਨਾਲ ਸਹੁਰੇ ਘਰ ਤੋਰ ਦਿੱਤਾ। ਦੇਵ ਖੇਤੀ ਦਾ ਕੰਮ ਬੜੀ ਰੀਝ ਨਾਲ ਕਰਦਾ। ਕਦੀ ਵੀ ਉਸ ਦੇ ਚਿਹਰੇ ਤੋਂ ਇੰਜ ਨਹੀਂ ਲੱਗਦਾ ਸੀ ਉਹ ਥੱਕਾ ਟੁੱਟਿਆ ਹੋਇਆ ਹੋਵੇਗਾ, ਬਲਕਿ ਹੁਣ ਉਸ ਦਾ ਸਰੀਰ ਭਰ ਗਿਆ ਸੀ। ਮਹੀਨੇ ਕੁ ਵਿੱਚ ਹੀ ਗੱਭਰੂ ਲੱਗਣ ਲੱਗ ਪਿਆ ਸੀ।